ਮਾਂ, ਕੀ ਹੋ ਗਿਆ? ਚੁੱਪ ਜੇ ਕਰਕੇ ਕਾਹਤੋਂ ਬੈਠੀ ਐ?
ਨਹੀਂ, ਮੈਂ ਤਾਂ ਕੁਛ ਸੋਚੀ ਜਾਂਦੀ ਸੀ।
ਕੀ ਸੋਚੀ ਜਾਂਦੀ ਸੀ?
ਮੈਂ ਐਂ ਕਹਿੰਦੀ ਸੀ ਵੀ ਮੈਂ ਸਿਆਣੇ ਕੋਲੇ ਨਾ ਜਾ ਕੇ ਆਵਾਂ।
ਸਿਆਣੇ ਕੋਲੇ?
ਹਾਂ।
ਸਿਆਣੇ ਕੋਲੇ ਕੀ ਕਰਨਾ ਜਾ ਕੇ?
ਨਹੀਂ, ਉਹ ਕੋਈ ਚੀਜ਼ ਲਿਆਵਾਂਗੇ ਇਹਦੇ ਵਾਸਤੇ, ਕਿੱਕਰ ਸਿਉਂ ਵਾਸਤੇ।
ਨਾ ਨਾ ਮਾਂ, ਜੇ ਘਰੇ ਪਤਾ ਲੱਗ ਗਿਆ ਦੱਸ।
ਨਹੀਂ, ਐਂ ਕਿਵੇਂ ਪਤਾ ਲੱਗ ਜੂ? ਕੰਮ ਹੋਣ ਨਹੀਂ ਦਿੰਦੀ, ਪਹਿਲੀ ਡਰੀ ਜਾਊਗੀ।
ਤੈਨੂੰ ਨਹੀਂ ਪਤਾ ਮਾਂ, ਜੇ ਉਹਨੂੰ ਪਤਾ ਲੱਗ ਗਿਆ ਨਾ, ਉਹਦਾ ਸੁਭਾਅ ਭੈੜਾ ਹੈ, ਆਖੂਗਾ ਸਿਆਣਿਆਂ ਕੋਲ ਤੁਰੀ ਫਿਰਦੀ ਹੈਗੀ ਐ।
ਤੂੰ ਬਹਿ ਜਾ ਚੁੱਪ ਕਰਕੇ, ਨੰਨਾ ਤਾਂ ਪਹਿਲਾਂ ਪਾ ਦਿੰਦੀ ਐ ਸਿਆਣੇ ਕੋਲੇ ਨਾ, ਉਹਨੂੰ ਮੈਂ ਦੱਸ ਕੇ ਜਾਊਂਗੀ। ਤੇਰੀ ਤਾਈ ਨਹੀਂ ਜਾਂਦੀ ਹੁੰਦੀ ਸੀ ਉਹ ਸਿਆਣੇ ਕੋਲੇ, ਰੋੜਾਂ ਵਾਲੀ?
ਕਿਹੜੀ, ਉਹ ਮੇਲੋ?
ਹਾਂ।
ਅੱਛਾ।
ਉਹਦੀ ਧੀ ਵੀ ਕਿੰਨੀ ਔਖੀ ਸੀ, ਦੇਖ ਲੈ, ਤੇ ਉਹ ਉਸੇ ਬਾਬੇ ਕੋਲੇ ਜਾਂਦੀ ਸੀ। ਇੱਕ ਦਿਨ ਮੈਂ ਵੀ ਗਈ ਸੀ ਉਹਦੇ ਨਾਲ, ਤੇ ਦੇਖ ਲੈ ਹੁਣ ਪ੍ਰਾਹੁਣਾ ਚੁਸਕਦਾ ਨਹੀਂ।
ਅੱਛਾ।
ਹਾਂ।
ਦੇਖ ਲੈ ਮਾਂ, ਜਿਵੇਂ ਤੈਨੂੰ ਲੋਟ ਲੱਗਦਾ ਹੈ, ਪਰ ਇਹਨਾਂ ਤੋਂ ਬਚ ਕੇ ਜਾਈਂ।
ਨਹੀਂ, ਮੈਂ ਕੀ ਢੋਲ ਵਜਾ ਕੇ ਜਾਣਾ ਹੈ? ਗੱਲ ਹੀ ਨਹੀਂ ਸੁਣਦੀ ਮੇਰੀ ਪੂਰੀ, ਬਚ ਕੇ ਜਾਈ, ਬਚ ਕੇ ਜਾਈ, ਐਂ ਕਰੀ ਜਾਂਦੀ ਐ।
ਚੱਲ ਦੇਖ ਲੈ, ਵਗ ਜੀ।
ਬਸ ਮੈਂ ਜਾਊਂਗੀ ਬਾਬੇ ਕੋਲੇ, ਠੀਕ ਹੈ ਨਾ? ਇਹੋ ਜਿਹਾ ਤਵੀਤ ਲਿਆਉਂਗੀ, ਮੈਂ ਉਹਨੂੰ ਸਾਰੀ ਗੱਲ ਦੱਸ ਦੂੰਗੀ ਵੀ ਬਸ ਮੇਰਾ ਜਮਾਈ ਇਹੋ ਜਿਹੀ ਚੀਜ਼ ਹੈ ਜਿਹੜਾ ਮੇਰੀ ਕੁੜੀ ਦੇ ਵੱਸ 'ਚ ਹੋ ਜੇ।
ਬਸ ਕੁੜੀ ਦੇ ਵੱਸ 'ਚ ਤਾਂ ਭਾਵੇਂ ਨਾ ਹੀ ਹੋਵੇ, ਉਹ ਮਨਿੰਦਰ ਨਾਲ ਨਾ ਵਿਆਹ ਕਰਾਵੇ ਬਸ।
ਨਹੀਂ, ਆਈਂ ਕਹਿ ਕੇ ਲਿਆਉਂਗੀ ਵੀ ਉਹਦਾ ਕੰਜਰੀ ਦਾ ਖਹਿੜਾ ਛੱਡ ਦੇ।
ਹਾਂ ਬਸ ਠੀਕ ਹੈ।
ਹਾਂ।
ਪਰ ਮਾਂ, ਬਹਾਨਾ ਕੀ ਲਾ ਕੇ ਜਾਵੇਂਗੀ ਘਰੋਂ ਤੂੰ?
ਹਾਂ। ਬਹਾਨਾ, ਬਹਾਨਾ, ਗੱਲ ਸੁਣ, ਮੈਂ ਤੇਰੀ ਸੱਸ ਨੂੰ ਐਂ ਕਹਿ ਦੂੰਗੀ ਵੀ ਨਾ ਮੈਂ ਕਮੇਟੀ ਪਾ ਰੱਖੀ ਐ, ਤੇ ਚੱਲ ਕੁੜੀਆਂ ਮਟਿਆਰ ਹੋਈ ਜਾਂਦੀਆਂ, ਦੋਹਤੀਆਂ ਮੇਰੀਆਂ, ਤੇ ਇਹਨਾਂ ਵਾਸਤੇ ਕੋਈ ਚੀਜ਼ ਲਿਆਉਂਗੀ, ਜਿਵੇਂ ਦਰੀਆਂ, ਖੇਸ, ਕੋਈ ਬਿਸਤਰੇ।
ਹਾਂ, ਇਹ ਠੀਕ ਹੈ।
ਹੈਨਾ?
ਹਾਂ, ਮੈਂ ਚੱਲਾਂ ਤੇਰੇ ਨਾਲ ਮਾਂ?
ਤੂੰ ਚੱਲੇ, ਤੈਂ ਕੀ ਕਰਨਾ? ਮੈਨੂੰ ਤਾਂ ਜੇ ਉੱਥੇ ਪਿੰਡ ਰਾਤ ਲੱਗ ਗਈ, ਮੈਂ ਤਾਂ ਰਾਤ ਲਾ ਆਉਂਗੀ।
ਹਾਂ, ਪਰ ਜੇ ਮੈਂ ਕਿਹਾ ਤਾਂ ਫਿਰ ਐ ਨਹੀਂ ਪਤਾ 100 ਸਵਾਲ ਪੁੱਛਣਗੇ ਵੀ ਤੂੰ ਕਿੱਥੇ ਗਈ ਸੀ, ਕਿਵੇਂ ਕੁਛ।
ਹੈਂ?
ਚੱਲ ਤੂੰ ਹੀ ਵਗ ਜੀ।
ਮੈਂ ਜਾਊਂਗੀ ਕੱਲੀ, ਠੀਕ ਹੈ?
ਹਾਂ।
ਮੈਂ ਤੇਰੀ ਸੱਸ ਨਾਲ ਕਰਦੀ ਹਾਂ ਗੱਲ ਵੀ ਭਾਈ ਭੈਣ ਜੀ ਮੇਰੇ ਕਮੇਟੀ ਪਾ ਰੱਖੀ ਹੈ, ਮੈਂ ਉੱਥੇ ਜਾਂਦੀ ਹਾਂ।
ਅੱਛਾ, ਚੱਲ ਗੱਲ ਕਰਕੇ ਦੇਖ ਲੈ ਫਿਰ।
ਹਾਂ, ਤੇ ਉਹ ਤਾਂ ਐਡਾ ਚੰਗਾ ਹੈ ਬਾਬਾ, ਜਿਹੜੀ ਚੀਜ਼ ਦੇ ਦਿੰਦਾ ਬਸ ਉੱਥੇ ਕੋਕੇ ਹੀ ਲੱਗ ਜਾਂਦੇ ਨੇ।
ਬਸ ਤੂੰ ਹੋਰ ਕੋਈ ਗੱਲ ਨਹੀਂ ਕਰਨੀ, ਬਸ ਆਹੀ ਕਰਨੀ ਹੈ ਵੀ ਭਾਈ ਇਹ ਵਿਆਹ ਕਰਾਉਣ ਦਾ ਕਹਿੰਦਾ, ਵੀ ਹੋਰ ਕਿਤੇ ਵਿਆਹ ਨਾ ਕਰਾ।
ਹਾਂ। ਹਾਂ, ਇਹੀ ਕਹੂੰਗੀ ਵੀ ਮੇਰੇ ਦੋ ਦੋਹਤੀਆਂ ਐ, ਮੇਰੀ ਧੀ ਵਿਆਹੀ ਐ, ਉਹ ਕਿੱਧਰ ਜਾਊਗੀ?
ਹਾਂ, ਬਸ ਆਪੇ ਮੇਰਾ ਤਾਂ ਬਸਿਆ ਵਸਾਇਆ ਹੈ।
ਹਾਂ।
ਜੇ ਉਹ ਖਹਿੜਾ ਛੱਡਤਾ, ਮਨਿੰਦਰ ਦਾ ਖਹਿੜਾ ਛੱਡਤਾ, ਆਪੇ ਮੇਰਾ ਤਾਂ ਘਰ ਵਸ ਜੂਗਾ।
ਮੈਂ ਆਪੇ ਛਡਾ ਦੂੰ ਖਹਿੜਾ, ਮਨਿੰਦਰ ਮਨਿੰਦਰ ਲਾ ਰੱਖੀ ਆ ਊਈਂ।
ਮੈਂ ਨਹੀਂ ਲਾ ਰੱਖੀ ਮਨਿੰਦਰ।
ਹੌਲੀ ਬੋਲ, ਉਹ ਫਿਰਦੀ ਐ ਤੇਰੀ ਸੱਸ। ਚੱਲ ਚੰਗਾ ਚੱਲ।
ਚੱਲ ਚੁੱਪ ਕਰ ਜਾ, ਆਉਂਦੀ ਹੈ।
ਜਾ ਵਗ ਜਾ, ਉਧਰ ਨੂੰ ਗਈ ਉਹ ਤਾਂ। ਆਹ ਕੁੜੀ ਦਾ ਵੀ ਸਰੇ ਹੀ ਪਿਆ, ਕਿੱਥੋਂ ਮੈਂ ਇਹ ਜੱਬਲ ਜੰਮ ਲਈ ਹੈ। ਹਰ ਟਾਈਮ ਡਰਦੀ ਰਹੂਗੀ, ਹਰ ਟਾਈਮ, ਮੇਰੀ ਸੱਸ ਕੀ ਕਹੂਗੀ, ਉਹ ਕੀ ਕਹੂਗਾ, ਐਵੇਂ ਡਰਵੋਕਲ।
ਲਾਹ ਕੇ ਲੈ ਇੱਥੇ ਸਿੱਟ ਤੇ ਸਾਰੇ ਇਕੱਠੇ ਕਰਕੇ।
ਕੀ ਖਲਾਰਾ ਜਿਹਾ ਪਾ ਰੱਖਿਆ ਭੈਣ ਜੀ?
ਆਹ ਤਾਂ ਲੀੜੇ ਸੀ ਭੈਣ ਜੀ, ਉੱਥੇ ਤਾਰ ਤੋਂ ਲਾਹ ਕੇ ਲਿਆਂਦੇ ਸੀਗੇ।
ਅੱਛਾ।
ਤੇ ਮੈਂ ਕਿਹਾ ਇਹਨਾਂ ਨੂੰ ਮੈਂ ਤਾਹਾਂ ਦੀਆਂ ਲਾ ਲਾ ਉੱਥੇ ਕੂਲਰ ਥੱਲੇ ਬਹਿ ਕੇ।
ਚੱਲ ਕੋਈ ਨਾ, ਮੈਂ ਕਰਵਾ ਦਨੀ ਤਾਂ।
ਹਾਂ।
ਤੇ ਮੈਂ ਤਾਂ ਤੁਹਾਡੇ ਨਾਲ ਐਂ ਗੱਲ ਕਰਦੀ ਸੀ।
ਹਾਂ ਭੈਣ ਜੀ।
ਮੈਂ ਕਮੇਟੀਆਂ ਜੀ ਨਹੀਂ ਪਾਉਂਦੀ ਜਿਹੜੀਆਂ।
ਅੱਛਾ।
ਉਹ ਕੱਪੜੇ ਵਾਲੇ ਕੋਲੇ।
ਹਾਂ, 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 ਹਾਂ।
ਤੇ ਮੈਨੂੰ ਐਂ ਚੱਲ ਇੱਕ ਤਾਂ ਕਮੇਟੀ ਮੇਰੀ ਪੂਰੀ ਹੋ ਗਈ।
ਅੱਛਾ।
ਤੇ ਵੀ ਆਹ ਕੁੜੀਆਂ ਵਾਸਤੇ ਲੈ ਆਉਣਾ ਕੋਈ ਬਿਸਤਰਾ, ਕੋਈ ਖੇਸ, ਚਾਦਰਾਂ।
ਹਾਂ, ਜਿਹੜਾ 100-100 ਰੁਪਏ ਵਾਲੀ ਕਮੇਟੀ ਪਾਉਣੀ ਆਪਾਂ।
ਹਾਂ।
ਠੀਕ ਆ।
ਤੇ ਵੀ ਮੈਂ ਉਹ ਲੈ ਆਉਣੀ ਆ।
ਅੱਛਾ, ਵੀ ਅੱਜ ਤੂੰ ਜਾਂਦੀ ਹੈਗੀ?
ਹਾਂ ਜੀ, ਮੈਂ ਵਗ ਜਾ, ਮੈਂ ਕਿਹਾ ਪੁੱਛਦੀ ਸੀ ਤੁਹਾਡੇ ਤੋਂ ਮੈਂ ਤਾਂ।
ਨਾ ਕੋਈ ਨੀ, ਫਿਰ ਦੇਖ ਲਾ, ਤੇਰੀ ਮਰਜ਼ੀ ਹੈਗੀ ਜਾਣਾ ਤਾਂ।
ਵਗ ਜਾਂਦੀ ਮੈਂ ਕਿਹਾ ਚੱਲ ਹੁਣ ਤਾਂ ਅਗਲੇ ਨੇ ਕਿਹਾ ਹੈ, ਸੁਨੇਹਾ ਭੇਜਿਆ ਸੀ ਉਹਨੇ।
ਹਾਂ।
ਤੇ ਵੀ ਚੱਲ ਕਮੇਟੀ ਨਿਕਲੀ, ਮੈਂ ਆਖਿਆ ਫਿਰ ਦੀ ਫੇਰ ਅਗਲਾ ਉੱਤ ਉੱਤ ਕਰ ਜਾਂਦਾ ਵਿੱਚ ਹੀ ਪੈਸੇ।
ਹਾਂ, ਇਹ ਤਾਂ ਹੈਗਾ ਭੈਣ ਜੀ, ਤੈਨੂੰ ਪਤਾ ਹੋਣਾ ਮੁੜ ਕੇ ਅਗਲੀਆਂ ਕਹਿਣਗੀਆਂ ਉਹਨੂੰ ਚੁਕਾ ਦਈਏ, ਉਹਨੂੰ ਚੁਕਾ ਦਈਏ।
ਹਾਂ।
ਮੁੜ ਕੇ ਇੱਕ ਦੂਜੀ ਦੇ ਮੂਹਰੇ ਵਾਰੀ ਲੱਗ ਜਾਂਦੀ ਆ।
ਤੇ ਹੋਰ, ਤੇ ਫਿਰ ਹੁਣ ਮੈਂ ਕਿਹਾ ਚੱਲ ਮੈਂ ਲੈ ਆਉਣੀ ਆ, ਵਗ ਜਾਂਦੀ ਆ ਮੈਂ ਅੱਜ।
ਚੱਲ ਵੇਖ ਲੈ ਭੈਣ ਜੀ, ਜੇ ਜਾਣਾ ਤਾਂ ਵਗ ਜਾ, ਕੋਈ ਫਿਰ ਮੇਰੇ ਕੋਲ ਕੋਈ ਪੈਸਾ ਤਾਂ ਹੈ ਨਹੀਂ ਤੈਨੂੰ ਦੇਣ ਨੂੰ।
ਓਹੋ, ਮੈਂ ਪੈਸੇ ਕੁਛ ਹੈਗੇ ਨੇ ਮੇਰੇ ਕੋਲੇ, ਪੈਸੇ ਜੋੜ ਰੱਖੇ ਨੇ ਮੈਂ।
ਅੱਛਾ।
ਹਾਂ, ਕੁਛ ਪੱਲੋਂ ਪਾ ਕੇ ਮੈਂ ਚੱਕ ਲਿਆਊਂ ਵਧੀਆ ਚੀਜ਼ ਕੋਈ।
ਹਾਂ, ਕੋਈ ਵਧੀਆ ਸੋਹਣੇ ਜਿਹੇ ਜਿਹੜੇ ਤੇਜ਼ ਜਿਹੇ ਆਹ ਹੁੰਦੇ ਨੇ ਰੰਗ, ਹਨਾ?
ਹਾਂ।
ਉਵੇਂ ਤੇਜ਼ ਜਿਹੇ ਰੰਗਾਂ ਚ ਲਿਆਈਂ, ਉਹ ਐਂ ਲਾ ਆਪਣੇ ਸੋਹਣੇ ਲੱਗਦੇ ਬਿਸਤਰੇ ਉਹ।
ਨਹੀਂ, ਨਹੀਂ, ਮੈਂ ਉਹ ਵੀ ਵਧੀਆ ਦੇਖ ਕੇ ਲਿਆਊਂ, ਕੁੜੀਆਂ ਨੂੰ ਦੇਣ ਲੈਣ ਵਾਲੇ ਆ, ਆਪਣਾ ਜਵਾਕੜੀਆਂ ਨੂੰ ਦੇਣੇ ਆ।
ਚੱਲ ਆਏਂ ਭੈਣੇ ਰਲ ਮਿਲ ਕੇ ਬਣ ਜਾਣਗੇ, ਤੈਨੂੰ ਪਤਾ ਹਨਾ ਜਵਾਕੜੀਆਂ ਕਿਉਂ ਜਾਣਗੀਆਂ, ਤੇ ਇੱਕ ਮਹਿੰਗਾਈ ਇੰਨੀ ਹੈਗੀ ਤੇ ਤੈਨੂੰ ਪਤਾ, ਲੋਟ ਹੀ ਨਹੀਂ ਆਉਂਦਾ।
ਓਹੋ ਭੈਣ ਜੀ, ਮੇਰੀਆਂ ਕਿਹੜਾ ਕੁਛ ਲੱਗਦੀਆਂ ਨੇ, ਮੇਰੀਆਂ ਵੀ ਦੋਹਤੀਆਂ, ਮੇਰਾ ਵੀ ਹੱਕ ਬਣਦਾ ਕੋਈ ਚੀਜ਼ ਬਣਾਉਣ ਦਾ ਇਹਨਾਂ ਵਾਸਤੇ।
ਨਾ ਭੈਣੇ, ਹੱਕ ਬਣਦਾ ਗਾ ਸਮਾਂ, ਨਾਨੀ ਨੂੰ ਤੇ ਮਾਮੇ ਨਾਨੀਆਂ ਨੂੰ ਤਾਂ ਬਾਹਲਾ ਹੁੰਦਾ ਆਪਾਂ ਨੂੰ।
ਤੇ ਹੋਰ?
ਸੁੱਖ ਨਾਲ ਵੀ ਆਵੇ ਦੋਹਤੇ ਦੋਹਤੀ ਦਾ ਆ ਵੀ ਲੈ ਗਏ, ਆ ਵੀ ਲੈ ਗਏ।
ਹਾਂ, ਤਾਂ ਹੀ ਮੈਂ ਸੋਚਿਆ, ਮੈਂ ਰਣਜੀਤ ਨਾਲ ਰਾਏ ਕਰੀ ਸੀ।
ਹਾਂ।
ਮੈਂ ਆਖਿਆ ਚੱਲ ਮੈਂ ਲੈ ਆਉਣੀ ਆ। ਉਹ ਕਹਿੰਦੀ ਮਾਂ ਮਰਜ਼ੀ ਹੈ, ਕਹਿੰਦੀ ਚੱਲ ਮੇਰੀ ਸੱਸ ਨੂੰ ਪੁੱਛ ਲੈ।
ਨਾ ਕੋਈ ਨੀ ਭੈਣ ਜੀ, ਵਗ ਜਾ, ਚੱਲ ਮੈਂ ਵਗ ਚੱਲਦੀ ਤੇਰੇ ਨਾਲ।
ਓਹੋ, ਤੁਸੀਂ ਕੀ ਕਰੋਗੇ? ਅੱਛਾ ਚੱਲ ਮੈਂ ਲੈ ਵੀ ਜਾਊਂ ਤੇ ਫਿਰ ਪਿੱਛੋਂ ਕੱਲੀ ਹੈ ਰਣਜੀਤ।
ਨਾ ਕੋਈ ਨੀ, ਰਣਜੀਤ ਨੂੰ ਤਾਂ ਕੋਈ ਨੀ, ਆਪਾਂ ਕਿਹੜਾ ਉੱਥੇ ਰਹਿਣਾ ਗਾ, ਪਤਾ ਉਹਦੀ ਮੁੜ ਆਵਾਂਗੇ ਚੱਕ ਕੇ, ਤੈਨੂੰ ਭਾਰ ਚੱਕਣਾ ਔਖਾ।
ਰਹਿਣਾ ਤਾਂ ਹੈ ਨਹੀਂ। ਮੇਰੀ ਸਲਾਹ ਐ ਸੀ, ਮੈਂ ਕਿਹਾ ਚੱਲ ਜੇ ਮੈਂ ਉਧਰੋਂ ਦੀ ਉਧਰ ਦੀ ਉਧਰ ਪਿੰਡ ਵਗ ਜਾਂਦੀ ਤੇ ਮੈਂ ਰਾਤ ਲਾ ਕੇ ਆਇਆ ਵਾਂ।
ਚੱਲ ਦੇਖ ਲੈ ਭੈਣ ਜੀ, ਜਵਾਕਾਂ ਦਾ ਪਤਾ ਨਹੀਂ ਚੱਲ।
ਹਾਂ, ਮੈਂ ਇਹ ਸੋਚਦੀ ਸੀ, ਮੈਂ ਕਿਹਾ ਜੇ ਤਾਂ ਮੇਰਾ ਜੀ ਕਰਿਆ ਫਿਰ ਤਾਂ ਮੈਂ ਇੱਧਰ ਹੀ ਆ ਜਾਊਂ।
ਹਾਂ।
ਤੇ ਨਹੀਂ ਮੈਂ ਉਧਰ ਵਗ ਜੂੰਗੀ ਤੇ ਫਿਰ ਕੱਲ ਨੂੰ ਆ ਜੂੰਗੀ।
ਨਾ ਕੋਈ ਨੀ, ਫੇਰ ਤੇਰੀ ਸਲਾਹ ਕੀ, ਜੇ ਜਾਣਾ ਤਾਂ ਵਗ ਜਾ, ਤੇ ਨਹੀਂ ਮੈਂ ਤਾਂ ਆਖਦੀ ਸੀ ਚੱਲ ਕੋਈ ਨੀ, ਕਿਤੇ ਫੇਰ ਚੱਕ ਲੈਂਦੀ।
ਕੋਈ ਗੱਲ ਨਹੀਂ, ਹੁਣ ਤਾਂ ਮੈਂ ਚੱਕ ਹੀ ਲਿਆਉਣੀ ਆ, ਕੁਛ ਨਹੀਂ ਹੁੰਦਾ।
ਚੱਲ ਵਗ ਜਾ ਫਿਰ।
ਹਾਂ, ਹੋਰ ਚੱਲ ਚੰਗਾ ਫਿਰ, ਮੈਂ ਪੁੱਛਦੀ ਆ ਉਹਨੂੰ ਰਣਜੀਤ ਨੂੰ।
ਨਾ ਕੋਈ ਨੀ, ਫਿਰ ਵਗ ਜਾ। ਚੱਲ ਚੱਕ ਲੈ ਵਧੀਆ ਕਸਮਾਂ ਦੀ ਉਹ ਵੀ ਗੱਲ, ਰਲ ਮਿਲ ਕੇ ਬਣ ਜੂਗਾ ਕੁੜੀਆਂ ਦਾ। ਆਹ ਲੀੜੇ ਜੇ ਸਾਂਭਦੀ ਸੀਗੀ, ਉੱਥੇ ਅੰਦਰ ਲੈ ਕੇ ਜਾਂਦੀ ਆ ਨਾ, ਤਾਹਾਂ ਲਾ ਦਿੰਦੀ ਹੈਗੀ। ਸਾਰਾ ਖਲਿਆਰਾ ਪਾਇਆ ਪਿਆ ਗਾ ਇੱਥੇ। ਔਰ ਕੂਲਰ ਥੱਲੇ ਲੈ ਕੇ ਜਾਂਦੀ ਆ ਨਾ।
ਨਹੀਂ, ਗੱਲ ਸੁਣ, ਮੈਂ ਕਹਿ ਤਾ ਤੇਰੀ ਸੱਸ ਨੂੰ, ਮੈਂ ਕਿਹਾ ਮੈਂ ਜਾਂਦੀ ਹਾਂ।
ਅੱਛਾ।
ਠੀਕ ਹੈ, ਆਹੋ, ਕਹਿ ਤਾ।
ਕਹਿ ਤਾ ਉਹਨੇ? ਚੱਲ ਵਧੀਆ ਹੋ ਗਿਆ।
ਤੇ ਵਧੀਆ ਕੀ ਹੋ ਗਿਆ, ਮੈਂ ਤੈਨੂੰ ਐਂ ਕਹਿੰਦੀ ਹਾਂ, ਕੁਛ ਤਾਂ ਪੈਸੇ ਮੇਰੇ ਕੋਲ ਹੈਗੇ ਨੇ ਤੇ ਕੁਛ ਤੂੰ ਦੇ ਦੇ।
ਅੱਛਾ, ਹੈਗੇ ਆ ਤੇਰੇ ਕੋਲ?
ਆਹੋ।
ਚੱਲ ਠੀਕ।
ਛੇਤੀ ਫੜਾ ਦੇ।
ਇੱਕ ਮਿੰਟ ਖੜ ਤਾਂ ਸਹੀ, ਕੱਢ ਤਾਂ ਲੈਣ ਦੇ ਮੈਨੂੰ।
ਬੋਲ।
ਲੈ।
ਆ ਪਾ।
ਆ ਪਰਸ ਤੇ।
ਠੀਕ ਹੈ।
ਜਿੰਨੇ ਕ ਲੱਗੇ ਲਾ ਆਈ, ਜੇ ਕੁਛ ਬਚੇ ਤਾਂ ਬਚਾ ਲੈ।
ਜਿੰਨੇ ਬਾਬੇ ਨੇ ਮੰਗੇ ਨਾ, ਓਨੇ ਦੇ ਦੂੰ ਮੈਂ ਤਾਂ।
ਅੱਛਾ ਸੱਚ, ਹਾਂ, ਤੂੰ ਬਾਬੇ ਕੋਲ ਜਾਨੀ ਐ।
ਬਾਬੇ ਕੋਲ ਜਾਨੀ ਹੋਰ, ਉਹ ਭੇਜ ਜੇ ਕੁਛ ਪਾ ਲਿਆ ਕਰ।
ਚੱਲ ਠੀਕ ਹੈ, ਚੰਗਾ।
ਹਾਂ, ਚੱਲ ਚੰਗਾ, ਠੀਕ ਹੈ। ਤੇ ਗੱਲ ਸੁਣ, ਕਿੰਨਾ ਮਰਜ਼ੀ ਤੈਨੂੰ ਪੁੱਛੇ ਨਾ ਤੇਰੀ ਸੱਸ ਵੀ ਕਿੱਥੇ ਗਈ ਹੈ, ਤੈਨੂੰ ਕੁਛ ਕਹਿ ਕੇ ਗਈ ਹੈ, ਤੇ ਕਹਿ ਬੇਬੇ ਉਹ ਬਸ ਉਹ ਲੈਣ ਗਈ ਕੱਪੜਾ ਲੀੜਾ ਸਰਗੁਣ ਹੋਰਾਂ ਵਾਸਤੇ।
ਅੱਛਾ ਠੀਕ ਹੈ।
ਹਾਂ।
ਉਹ ਤਾਂ ਮੈਂ ਕਹਿ ਦੂੰਗੀ।
ਐਂ ਕਹੀ।
ਠੀਕ ਹੈ।
ਠੀਕ ਹੈ ਨਾ?
ਠੀਕ ਹੈ, ਠੀਕ ਹੈ।
ਹਾਂ।
ਚੱਲ ਧਿਆਨ ਨਾਲ ਜਾਈਂ ਮਾਂ।
ਨਹੀਂ, ਧਿਆਨ ਨਾਲ, ਤੂੰ ਮੇਰੀ ਫਿਕਰ ਨਾ ਕਰ, ਤੂੰ ਆਪ ਦਾ ਫਿਕਰ ਰੱਖ, ਹੋਰ ਨਾ ਮੂੰਹ ਚ ਬਕਦੀ ਕੁਛ।
ਨਹੀਂ ਨਹੀਂ, ਕੁਛ ਨਹੀਂ ਮੈਂ ਕਹਿੰਦੀ ਕਿ ਮੈਂ ਆਪਦੀ ਗੁੱਤ ਪਟਵਾਉਣੀ ਹੈਗੀ।
ਹਾਂ, ਚੱਲ ਚੰਗਾ, ਮੈਂ ਜਾਨੀ ਆ।
ਜਾ।
ਆ ਜਾ ਤੂੰ ਵੀ।
ਪਤਾ ਨਹੀਂ ਕਿੱਧਰ ਸਿਆਣੇ ਤੇ ਵਰਗੀ ਹੈ। ਚਲ ਮੇਰੇ ਘਰ ਵਾਸਤੇ ਹੀ ਕਰੀ ਜਾਂਦੀ ਹੈ। ਚਲ ਕੁਛ।
ਐਵੇਂ ਆਹ ਸੂਟ ਕਿਹਦਾ ਲਿਆਂਦਾ ਸੀਗਾ? ਸਵਾਈ ਪੱਲੇ ਪੈ ਗਈ ਇਹਦੀ ਤਾਂ।
ਕੀ ਹੋ ਗਿਆ?
ਉਹੀ ਚੜ ਗਿਆ, ਚੱਜ ਦਾ ਹੀ ਨਹੀਂ ਨਿਕਲਿਆ ਕੱਪੜਾ।
ਆਹੋ ਭਾਈ, ਤੈਨੂੰ ਹੁਣ ਕਿਉਂ ਪਸੰਦ ਆਉਂਦੇ ਆ ਮੇਰੇ ਲਿਆਂਦੇ ਸੂਟ? ਆ ਤੇਰੀ ਸੱਸ ਨੇ ਬੜਾ ਸੋਹਣਾ ਲਿਆ ਕੇ ਦਿੱਤਾ ਨਾ, ਜਿਹੜਾ ਪਾਈ ਬੈਠੀ ਆ।
ਓਹੋ, ਇਹੇ ਜੀ ਗੱਲ ਨਹੀਂ ਹੈਗੀ ਮੰਮੀ, ਮੈਂ ਤਾਂ ਐਂ ਕਿਹਾ, ਮੈਂ ਸਵਾਇਆ ਵੀ ਇਕੱਠਾ ਵੀ ਹੋ ਗਿਆ ਤਾਂ ਜਮੀ।
ਆਏਂ ਤਾਂ ਫਿਰ ਕੱਪੜਾ ਮਾੜਾ ਮੋਟਾ ਚੜ੍ਹ ਹੀ ਜਾਂਦਾ, ਧੋ ਕੇ ਸਵਾਉਣਾ ਸੀਗਾ ਤੂੰ।
ਮੈਨੂੰ ਕੀ ਪਤਾ ਸੀਗਾ।
ਦੁਕਾਨਦਾਰ ਤਾਂ ਪਹਿਲਾਂ ਕਹਿ ਕੇ ਚੀਜ਼ ਫੇਰ ਵੇਚਦੇ ਆ ਬਈ, ਆਪਦਾ ਕੱਪੜਾ ਜਿਹੜਾ ਇਹ ਧੋ ਕੇ ਸਮਾਇਓ, ਆਪਦੀ ਗਲਤੀ ਹੈ ਇਹ। ਆ ਚੱਕ।
ਆਪਦੀ ਗਲਤੀ ਆਪੀ।
ਸਮਝੇਗੀ।
ਆ ਗੰਢੇ ਜਿਹੇ ਚੀਰ ਕੇ ਰੱਖਦੀ ਆ।
ਕੀ ਬਣਾਉਣਾ ਕੀ ਆ ਹੁਣ?
ਆ ਚਟਨੀ ਕੁੱਟਾਂਗੇ ਦੁਪਹਿਰੇ।
ਸਬਜ਼ੀ ਵੀ ਬਣਾ ਲਿਆ ਕਰੋ, ਚਟਨੇ ਤੇ ਹੀ ਜ਼ੋਰ ਦੇ ਰੱਖਿਆ ਰੋਜ਼ ਦੀ ਰੋਜ਼।
ਨਾ ਹੁਣ ਆਥਣ ਤੜਕੇ ਸਬਜ਼ੀ ਤਾਂ ਬਣਦੀ ਆ, ਹੁਣ ਚਟਨੀ ਦੁਪਹਿਰੇ ਤੇ ਚਟਨੀ ਚੰਗੀ ਲੱਗਦੀ ਆ।
ਚਟਨੀ ਚੰਗੀ ਲੱਗੀ।
ਹੋਰ।
ਆਲੂ ਪਏ ਨਹੀਂ ਘਰੇ?
ਆਲੂ ਤਾਂ ਪਏ ਨੇ ਬਥੇਰੇ।
ਤੇ ਫੇਰ?
ਫਿਰ ਹੁਣ ਆਲੂ ਖਾਣੇ ਨੇਗੇ ਹੁਣ ਦੁਪਹਿਰੇ।
ਤੇ ਫੇਰ ਹੁਣ ਆਹ ਗੰਢੇ ਹੀ ਖਾਈ ਜਾਣੇ ਰੋਜ਼?
ਮੇਰੀ ਮੰਮੀ ਨਹੀਂ ਖਾਂਦੀ ਬਾਪੂ ਜੀ ਆਲੂ।
ਬਸ।
ਅੱਛਾ, ਮੰਮੀ ਨੂੰ ਕੁਝ ਹੋਰ ਲਿਆ ਦਿਓ।
ਫਿਰ ਕੁੜਮਣੀ ਨਹੀਂ ਖਾਂਦੀ।
ਜੋ ਖਾਂਦੀ ਆ ਉਹ ਮੰਗਾ ਦਿਓ।
ਤੁਸੀਂ ਤਾਂ ਗੰਢਿਆਂ ਦੀ ਚਟਨੀ ਰੋਜ਼ ਮੱਥੇ ਮਾਰ ਦੋ।
ਹਲ ਬਸ।
ਕੋਈ ਦਾਲ ਸਬਜ਼ੀ ਚੱਜ ਦੀ, ਕੋਈ ਮੂੰਗੀ ਦੀ ਦਾਲ ਹੀ ਬਣਾ ਲਓ ਤਾਂ, ਹੋਰ ਨਹੀਂ ਕੁਝ ਬਣਾ ਸਕਦੀਆਂ ਤਾਂ।
ਮੂੰਗੀ ਦੀ ਦਾਲ ਦੇ ਵਿੱਚ ਵੀ ਭੈਣ ਜੀ ਗੰਢਾ ਤਾਂ ਪੈਣਾ ਹੀ ਹੈਗਾ, ਤੜਕਾ ਤਾਂ ਗੰਢੇ ਦੀ।
ਓਏ ਦਾਲ 'ਚ ਗੰਢਾ ਪੈਣਾ ਅੱਡ ਗੱਲ ਹੁੰਦੀ ਐ। ਆ ਇੱਕ ਜਿਹੜਾ ਤੂੰ ਆਹ 1400 ਗੰਢੇ ਕੁੱਟ ਕੇ ਮੂਹਰੇ ਧਰ ਦਿੰਦੀ ਆ ਅਗਲੇ ਦੇ, ਚਟਣਾ।
ਚਲ ਕੋਈ ਨਾ, ਫਿਰ ਹੁਣ ਤੜਕੇ
ਸਬਜ਼ੀ ਤੇ ਚਟਨੀ 'ਚ ਫਰਕ ਨਹੀਂ ਹੁੰਦਾ?
ਫਰਕ ਤਾਂ ਬਥੇਰਾ ਗਾ, ਹੁਣ ਫਿਰ ਕੀ ਕਰਾਂ ਹੁਣ ਦੁਪਹਿਰੇ ਫੇਰ ਹੁਣ ਮੂੰਗੀ ਨੂੰ ਪਤਾ ਕਿੰਨਾ ਟਾਈਮ ਲੱਗ ਜੂਗਾ, ਆਥਣੇ ਬਣਾ ਦੂੰ।
ਫੇਰ? ਦੁਪਹਿਰੇ ਦੁਪਹਿਰੇ ਅੱਛਾ ਦੁਪਹਿਰੇ ਆ ਤਾਂ ਦੁਪਹਿਰੇ ਲੋਕ ਰੋਟੀ ਨਹੀਂ ਬਣਾਉਂਦੇ?
ਕੋਈ ਨਾ, ਤੇਰੀ ਕੁੜਮਣੀ ਨੇ ਮੰਗੀ ਹੈਗੀ ਨਾ, ਮੈਂ ਕੋਈ ਨਾ ਭੈਣ ਜੀ ਆਥਣੇ ਬਣਾ ਦੂੰਗੀ ਮੂੰਗੀ।
ਆਥਣੇ ਬਣਾ ਦੂੰਗੀ ਉਹਨੂੰ ਮਟਰ ਪਨੀਰ ਇਹ।
ਦੇਖ ਲੈ, ਤੂੰ ਮਟਰ ਪਨੀਰ ਲਿਆ, ਉਹ ਬਣਾ ਦੂੰਗੀ।
ਚੱਲ ਛੱਡ।
ਉਹ ਬੱਸ ਕਰੋ, ਰੌਲਾ ਨਾ ਪਾਓ। ਖੇਤ ਜਾਣਾ ਮੈਂ, ਲਿਆ ਦਿੰਦਾ ਤੋੜ ਕੇ ਸਬਜ਼ੀ ਉੱਥੋਂ।
ਚੱਕ ਬਸ।
ਕਦੋਂ ਇਹ ਬਾਊ ਜੀ ਤੋੜ, ਇਹਦੇ ਤੋੜੀ ਬਣਾਈ ਚੰਗਾ, ਕਦੋਂ ਜਾਊ ਤੇ ਕਦੋਂ ਮੁੜ ਕੇ ਆਊ ਇਹ।
ਲੈ ਅੱਗੇ ਵੀ ਤੂੰ ਹੀ ਲੈ ਕੇ ਆਉਣਾ ਸਬਜ਼ੀ ਭਾਜੀ, ਇਹ ਲਿਆਉਂਦਾ ਮੇਰਾ ਮੁੰਡਾ ਜਦੋਂ ਜਾਂਦਾ ਖੇਤ, ਕਦੇ ਖਾਲੀ ਨਹੀਂ ਆਇਆ ਹੈਗਾ।
ਨਹੀਂ ਤੇ ਹੁਣ ਆਹ ਗੰਢੇ ਚੀਰੀ ਜਾਂਦੀ ਐ, ਇਹ ਹਲੇ ਤੋੜਨ ਜਾਊਗਾ।
ਲੈ ਕੋਈ ਨਾ, ਫਿਰ ਹੁਣ ਸ਼ਾਮ ਨੂੰ ਤਾਂ ਲਿਆ ਦੂ।
ਸਵੇਰੇ ਲਿਆਂਦਾ ਤੋੜ ਕੇ ਟਾਈਮ ਨਾਲ। ਹਾਂ, ਸ਼ਾਮ ਨੂੰ ਫਿਰ ਸ਼ਾਮ ਨੂੰ ਹੀ ਧਰਨੀ ਹੈ, ਹੁਣ ਤਾਂ ਨਹੀਂ।
ਚੱਲ ਪੁੱਤ, ਤੇਰਾ ਪਿਓ ਤਾਂ ਊਂ ਹੀ ਬੁੜਕੀ ਜਾਊਗਾ, ਤੂੰ ਆਥਣੇ ਸਬਜ਼ੀ ਲਿਆ ਦੀ ਬਣਾ।
ਉਹ ਮਾਂ ਲਿਆ ਦੂੰਗਾ, ਝੋਨੇ ਦਾ ਟਾਈਮ ਹੈ, ਇਹਨੂੰ ਆਪ ਨੂੰ ਤਾਂ ਪਤਾ।
ਬਸ ਭਾਈ ਜਿਹੜਾ ਕੁਝ ਹੈਗਾ ਬਣਾ ਲਓ, ਕਿਉਂ ਜੀਰਾ ਪਾਇਆਗਾ।
ਚੱਲ ਠੀਕ ਹੈ।
ਹਾਂ।
ਆਪਦੀ ਮਰਜ਼ੀ ਕਰੋ।
ਚੱਲ।
ਠੀਕ ਹੈ ਨਾ, ਮੈਂ ਤਾਂ ਅਚਾਰ ਨਾਲ ਹੀ ਖਾ ਲੂੰਗਾ।
ਖਾ ਲਈ, ਜਦੋਂ ਸਬਜ਼ੀ ਬਣਾ ਕੇ ਧਰਤੀ ਨਾਲ ਖਾਵੇਂਗਾ।
ਮੈਂ ਤਾਂ ਐਂ ਕਹਿੰਦੀ ਸੀ ਗਵਾਰੇ ਦੀਆਂ ਫਲੀਆਂ ਲਿਆ ਦਿੰਦੇ, ਮੰਮੀ ਨੂੰ ਜ਼ਿਆਦਾ ਪਸੰਦ ਨੇ।
ਲਿਆਉਂਗਾ, ਲੱਗਿਆ ਮੈਂ ਉੱਥੇ।
ਹਾਂ ਸੱਚ, ਮੈਂ ਉਹ ਯਾਦ ਆ ਗਿਆ ਮੈਨੂੰ।
ਬਾਈ ਲੈ ਪਾਣੀ ਪੀ ਲਓ।
ਗਵਾਰੇ ਦੀਆਂ ਫਲੀਆਂ ਕਿਹੜਾ ਤੋੜਨਾ ਸੌਖੀਆਂ ਆਈਆਂ।
ਉਹ ਕੰਡ ਵਾਲੀ ਹੁੰਦੀ ਹੈ ਮੰਮੀ ਉਹਨਾਂ ਤੇ।
ਤੇ ਹੋਰ।
ਖਾਣੀਆਂ ਹੀ ਸੌਖੀਆਂ ਉਹ ਤਾਂ।
ਉਹ ਤਾਂ ਬਣੀਆਂ ਬਣਾਈਆਂ
ਮੈਂ ਉੱਧਰ ਗਿਆ ਸੀ।
ਕਿੱਧਰ?
ਬਿੱਕਰ ਵੱਲ।
ਹਾਂ।
ਉਹਦੇ ਕੋਲੇ ਦੋ ਵੱਛੀਆਂ ਹੈ।
ਅੱਛਾ।
ਕਹਿੰਦਾ ਉਧਾਰ ਤੇ ਲੈ ਲਓ, ਕਹਿੰਦਾ ਵੀ ਪਾਲ ਲਓ ਇੱਕ, ਕਹਿੰਦਾ ਤੁਸੀਂ।
ਉਧਾਰੇ ਤੇ?
ਹਾਂ।
ਉਧਾਰੇ ਤੇ ਆਪਾਂ ਨੇ ਕੀ ਕਰਨੀ ਹੈਗੀ? ਜੇ ਮੁੱਲ ਦਿੰਦੇ ਨੇ ਤਾਂ ਲੈ ਲੈ।
ਕਿਉਂ, ਤੈਨੂੰ ਕੀ ਹੈ, ਪਸ਼ੂ ਪੱਠੇ ਹੀ ਪਾਣੇ ਆ, ਜਿੱਥੇ ਆ ਖੜੀ ਆ, ਉੱਥੇ ਉਹ ਖਾਈ ਜਾਊਗੀ ਚਾਰ।
ਮੈਂ ਤਾਂ ਆਪ ਕਹਿੰਦਾ ਮਾਂ ਦੋ ਹੋ ਜਾਣਗੀਆਂ।
ਨਾਲੇ ਦੁੱਧ ਹੋ ਜਾਊਗਾ ਘਰੇ 4 ਦਿਨ।
ਉਹ ਕਹਿੰਦੇ ਹੁੰਦੇ ਤੇ ਕੋਹੜ ਵੀ ਪਾਲਣਾ।
ਜਵਾਕ ਦੁੱਧ ਪੀ ਲੈਣਗੇ।
ਉਹ ਪੁੱਤ ਨਹੀਂ, ਆਈਂ ਨਹੀਂ ਕਹਿੰਦੀ ਗੱਲ, ਪਾਲਣੇ ਤਾਂ ਹੈਗੇ ਆ, ਮੇਰੀ ਗੱਲ ਸੁਣ, ਜਦੋਂ ਆਪਦਾ ਪਸ਼ੂ ਹੁੰਦਾ ਨਾ ਫਿਰ ਜ਼ਿਆਦਾ ਆਪਾਂ ਵਧੀਆ ਹਿੱਤ ਨਾਲ ਪਾਲਦੇ ਆ, ਨਾਲੇ ਆਪਣਾ ਮੋਹ ਪ੍ਰੇਮ ਪੈ ਜਾਂਦਾਗਾ। ਤੇ ਹੁਣ ਫਿਰ ਉਦੋਂ ਬਾਅਦ ਜਦੋਂ ਪਾਲਤੀ ਪਲੋਸਤੀ, ਵੱਡੀ ਹੋ ਗਈ, ਫਿਰ ਅਗਲਾ ਕਹੂਗਾ ਵੀ ਸਾਡੀ ਮੁੱਲ ਪਾ ਕੇ ਤੁਸੀਂ ਪੈਸੇ ਲੈ ਲਓ, ਸਾਡੇ ਵਾਲੀ ਵੱਛੀ ਸਾਨੂੰ ਵਾਪਸ ਕਰ ਦਿਓ, ਫਿਰ ਮਨ ਜਾ ਨਹੀਂ ਮੰਨਦਾ ਹੈਗਾ।
ਜ਼ਰੂਰੀ ਤਾਂ ਨਹੀਂ ਹੈ ਵੀ ਉਹ ਵਾਪਸ ਹੀ ਲਊਗਾ, ਤੂੰ ਪਹਿਲਾਂ ਹੀ ਲਾਈ ਜਾ ਸਕੀਮਾਂ 6 ਮਹੀਨੇ।
ਨਾ ਸਕੀਮ ਤਾਂ ਹੁਣ ਲਾਉਣੀ ਪੈਂਦੀ ਹੈ ਕਿ ਹੁਣ ਕੀ ਪਤਾ ਜੇ ਉਹਨੇ ਮੰਗ ਲਈ ਫੇਰ, ਫੇਰ ਕੀ ਜਵਾਬ ਦੇ ਦੇਗਾ?
ਤੇ ਜੇ ਮੰਗੂਗਾ ਆਪਾਂ ਕਰ ਲਾਂਗੇ, ਜੇ ਸੌਦਾ ਹੋਇਆ ਤਾਂ ਆਪਾਂ ਰੱਖ ਲਾਂਗੇ ਉਹਨੂੰ, ਪੈਸੇ ਦੇ ਦਾਂਗੇ ਅਗਲੇ ਨੂੰ, ਕੀ ਹੈ? ਘਰੇ ਦੁੱਧ ਬਣ ਜੂ।
ਹਿੱਸਾ ਤਾਂ ਫੇਰ ਵੀ ਦੇਣਾ ਪਊਗਾ।
ਉਹ ਫੇਰ ਕੀ ਹੈ, ਦੇਣਾ ਪਊ, ਜਿਹੜੀ ਚੀਜ਼ ਬਣਦੀ ਹੈ ਤਾਂ ਦੇਣੀ ਹੋਈ ਹੈ।
ਪਹਿਲਾਂ ਖੁਰ ਵੀ ਵਢਾਉਣੇ ਪੈਣਗੇ, 2-2.5 ਸਾਲ ਉਹਦੇ ਤੇ ਫਿਰਨਾ ਵੀ ਪਊਗਾ।
ਊਂ ਤਾਂ ਭਾਈ ਮੈਂ ਤੁਹਾਡੀ ਗੱਲ 'ਚ ਬੋਲਦੀ ਚੰਗੀ ਨਹੀਂ ਲੱਗਦੀ ਹਨਾ, ਤੁਹਾਡੇ ਘਰ ਦੀ ਗੱਲ ਹੈਗੀ।
ਤੇ ਫੇਰ ਕੀ ਹੈ?
ਵੈਸੇ ਭੈਣ ਜੀ ਚੰਗੀ ਗੱਲ ਹੀ ਕਹਿੰਦੇ ਹੈਗੇ ਹੈਂ। ਜੇ ਤਾਂ ਉਹ ਭਾਈ ਤੁਹਾਨੂੰ ਮੁੱਲ ਵੇਖਦੀ ਹੈ, ਫੇਰ ਤਾਂ ਲੈਣ ਦਾ ਫਾਇਦਾ ਹੈਗਾ ਵੱਛੀ ਦਾ, ਹੈ। ਐਵੇਂ ਕੀ ਫਾਇਦਾ, ਐਵੇਂ ਖੁਰ ਵਢਾਈ ਜਾਉਂਗੇ।
ਉਹੀ ਤਾਂ ਗੱਲ ਆ ਭੈਣ ਜੀ, ਪਰ ਆ ਦੇਖ ਪਿਓ ਪੁੱਤ ਮੰਨਦੇ ਨੇ ਮੇਰੀ, ਮੈਂ ਤਾਂ ਚੰਗੀ ਗੱਲ ਹੀ ਕਹਿੰਦੀ ਹੈਗੀ ਹੈ ਵੀ ਕਿਤੇ ਤਾਂ ਆਪਦੀ ਬਣੂਗੀ ਚੀਜ਼, ਕਿਤੇ ਉਹੀ ਗੱਲ ਬਗਾਨੀ ਸਮਝ ਕੇ ਪਾਲਣਾ ਵੀ ਇਹ ਦੇਣੀ ਪਊਗੀ ਬਾਅਦ ਚ ਉਹਨਾਂ ਨੂੰ।
ਉਹ ਇਹ ਤਾਂ ਗੱਲ ਬਾਪੂ ਹੈਗੀ ਹੈਗੀ, ਅੱਧ ਵੰਡਾ ਕੇ ਲੈ ਜਾਊਗਾ, ਐਵੇਂ ਸਾਲ ਮੱਥਾ ਮਾਰੀ ਜਾਵਾਂਗੇ। ਮਿਹਨਤ ਮੂਹਨਤ ਨਹੀਂ, ਜੇ ਅਗਲਾ ਕਹਿ ਦੂਗਾ ਵੀ ਦਿਹਾੜੇ ਤੇ ਆਪਣੇ ਘਰੇ ਦਾਣੇ ਸਿੱਟ ਕੇ ਜਾਣਗੇ ਜਾਂ ਦਾਣਾ ਸਿੱਟ ਕੇ ਜਾਣਗੇ ਪਾਉਣ ਨੂੰ, ਪਾਉਣਾ ਤਾਂ ਕੋਲੋਂ ਹੀ ਪਊਗਾ, ਓਨਾ ਖਰਚਾ ਕਰ ਲਾਂਗੇ, ਓਨੇ ਦੀ ਵੱਛੀ ਨਹੀਂ ਹੋਣੀ।
ਪਤਾ ਹੀ ਨਹੀਂ ਤੁਹਾਨੂੰ ਤਾਂ ਨਾ ਹਰੇਕ ਚੀਜ਼ 'ਚ ਨੰਨਾ ਪਾਉਣ ਦੀ ਆਦਤ।
ਤੂੰ ਮੇਰੀ ਗੱਲ ਸੁਣ, ਤੂੰ ਕੇਰਾਂ ਪੁੱਛ ਕੇ ਤਾਂ ਦੇਖ ਉਹਨਾਂ ਨੂੰ, ਕੀ ਪਤਾ ਉਹ ਆਪਾਂ ਨੂੰ ਮੁੱਲ ਨੂੰ ਦੇ ਦੇਣ।
ਹਾਂ।
ਤੂੰ ਤਾਂ ਪਹਿਲਾਂ ਹੀ ਕਹੀ ਜਾਂਦਾ ਵੀ ਉਧਾਰੇ ਤੇ ਲੈ ਜਾਂਗੇ ਅਸੀਂ।
ਮੈਂ ਤਾਂ ਤੁਹਾਨੂੰ ਐ ਕਹਿੰਦੀ ਸੀਗੀ ਵੀ ਜੇ ਚੱਲ ਤੁਸੀਂ ਵੱਛੀ ਲੈਣ ਹੀ ਲੱਗੇ ਹੋਗੇ ਵਧੀਆ ਸਮਾਂ ਦੀ ਹੈ, ਆਹ ਦੇਖ ਕਰਮ ਉਹਦੇ ਨਿੱਕਾ ਨਿਆਣਾ ਹੋਣ ਵਾਲਾ, ਇਹਦੀ ਮੇਰ ਚ ਲਿਆ ਕੇ ਬੰਨ ਲਓ, ਜਦੋਂ ਨੂੰ ਉਹੀ ਗੱਲ ਜਵਾਕ ਹੋਊਗਾ ਉਦੋਂ ਨੂੰ ਉਹ ਬਰੋਬਰ ਹੋ ਜੂਗੀ।
ਦੇਖ ਲਓ ਭਾਈ ਜਿਵੇਂ ਤੁਹਾਡਾ ਜੀ ਕਰਦਾ। ਮੈਨੂੰ ਤਾਂ ਉਹਨੇ ਗੱਲ ਤੋਰੀ, ਮੈਂ ਆ ਕੇ ਤੁਹਾਡੇ ਕੋਲੇ ਕਰਤੀ।
ਬਾਪੂ, ਉਹਨੂੰ ਮੁੱਲ ਪੁੱਛ ਲੈ ਕਿੰਨੇ ਦੇ ਦਿੰਦਾ, 5-7 ਹਜ਼ਾਰ ਰੁਪਇਆ ਮੰਗੂ, ਦੇ ਦਿਆਂਗੇ। ਹੈਂ, ਮਿਹਨਤ ਕਰਨੀ ਵੀ ਸੌਖੀ ਆ ਉਹਦੇ ਤੇ, ਆਪਦੀ ਤਾਂ ਹੋਊਗੀ ਚੀਜ਼।
ਨਾਲੇ ਬਾਈ ਕਈ ਵਾਰੀ ਨਾ ਬਗਾਨੇ ਪਸ਼ੂ ਦਾ ਆਪਣੇ ਘਰੇ ਆ ਕੇ ਕੁਛ ਦੁਖਣ ਸੁਖਣ ਲੱਗ ਜੇ, ਇਸ ਚੀਜ਼ ਦਾ ਵੀ ਲਾਂਭਾ ਹੋ ਜਾਂਦਾ ਹੈਗਾ।
ਹਾਂ, ਅਗਲੇ ਦਾ ਤਾਂ ਅੱਧਾ ਵਿੱਚ, ਅਗਲਾ ਤਾਂ ਆਪਾਂ ਨੂੰ ਕਹੂ ਵੀ ਤੁਹਾਨੂੰ ਸਾਂਭਣ ਨੂੰ ਦਿੱਤੀ ਸੀ ਤੁਹਾਨੂੰ।
ਹਾਂ, ਤੇ ਕੋਈ ਅਗਲਾ ਕਹਿੰਦਾ ਤੁਸੀਂ ਬਿਮਾਰ ਕਰ।
ਓਏ ਹਲੇ ਤਾਂ 6 ਮਹੀਨਿਆਂ ਦੀ ਐ, ਵੱਛੀ ਐ ਨਿੱਕੀ ਜੀ, ਕੱਟੂ ਕਹਿ ਲੈ, ਵੱਛੀ ਕਹਿ ਲੈ, ਜੋ ਵੀ ਕਹਿ ਲੈ।
6 ਮਹੀਨਿਆਂ ਦੀ ਫਿਰ ਵੱਡੀ ਤਾਂ ਹੋਊਗੀ ਉਹ।
ਚੱਲ ਮੁੱਲ ਕਰ ਲਾ।
ਹਾਂ ਤੇ ਫੇਰ ਕੋਈ
ਮੁੱਲ ਕਰਮ ਕੇ ਨਹੀਂ ਬਸ। ਹਾਂ, ਉਹ ਨਾ ਲੈ ਕੇ ਆਈ ਜੇ ਧਾਰੇ ਧੂਰੇ ਤੇ ਕਿਹਾ, ਜੇ ਮੁੱਲ ਨੂੰ ਦਿੱਤੀ ਤਾਂ ਲੈ ਆਈ, ਨਹੀਂ ਲੈ ਕੇ ਨਹੀਂ।
ਮੈਂ ਵੀ ਬਾਪੂ ਤੈਨੂੰ ਐਂ ਕਹਿੰਦਾ ਸੀਗਾ, ਮੁੱਲ ਲੈ ਲੈ, ਵੱਛੀ ਉਹਨਾਂ ਦੇ ਸੋਹਣੀ ਆ, ਮੈਂ ਵੇਖੀ ਆ, ਬਹੁਤ ਮਹਿੰਗੀ ਵਿਕੂਗੀ ਤੇ ਮੁੜ ਕੇ ਉਹਨਾਂ ਦਾ ਰੌਲਾ ਵੀ ਪਊਗਾ ਕੱਲ੍ਹ ਨੂੰ ਦਿਹਾੜੇ ਤੇ ਲੈਂਦੇ ਆ ਤਾਂ।
ਹਾਂ,
ਆ ਯਾਰ ਤੁਸੀਂ ਪਹਿਲਾਂ ਰੋਲੇ ਦੀ ਸੋਚ ਲਿਆ ਕਰੋ ਹਰੇਕ ਚੀਜ਼ 'ਚ। ਰੋਲਾ ਪਊਗਾ, ਕੱਲ ਨੂੰ ਉਹ ਮੰਗਣ ਆ ਜਾਊਗਾ, ਫਲਾਣਾ ਹੋ ਜਾਊਗਾ, ਢਿਉਂਕਾ ਆ ਜਾਊਗਾ। ਨੰਨਾ ਪਾਣਾ ਮਾਂ ਪੁੱਤਾਂ ਨੇ ਬਸ।
ਬਾਪੂ ਜੀ, ਕਰ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ, ਲੈ ਆਓ।
ਸਾਨੂੰ ਮਾਂ ਪੁੱਤਾਂ ਨੂੰ ਕਹੀ ਜਾਈ, ਤੂੰ ਵੀ ਹਿੰਡ ਨੂੰ ਪਿੱਛਾ ਦੇ ਦੇ ਫਿਰ, ਤੂੰ ਲਿਆ ਮੁੱਲ ਨੂੰ ਫਿਰ।
ਹਿੰਡ ਨੂੰ ਕੀ ਪਿੱਛੇ?
ਚੱਲ ਕੋਈ ਨੀ।
ਚੰਗਾ, ਪਹਿਲੇ ਹੀ ਅਗਲੇ ਨੂੰ ਥੱਬਾ ਪੈਸਾ ਫੜਾ ਦੋ ਨੋਟਾਂ ਦਾ।
ਕੋਈ ਨਾ ਦੇ ਦਾਂਗੇ।
ਚੱਲ ਬਾਈ ਲੈ ਆ, ਮੈਂ ਸਾਂਭ ਲੂੰ ਆਪੇ, ਬਥੇਰਾ ਪਾਲ ਦੂੰਗੀ, ਕੋਈ ਨੀ ਲੈ ਆ ਭਾਬੀ।
ਹਾਂ,
ਹਾਂ, ਆ ਵੀ ਵਧੀਆ ਗੱਲ ਹੈਗੀ। ਲੈ ਆ ਭੈਣ ਵਿਹਲੀ ਹੈਗੀ, ਇਹਨੇ ਕੀ ਕਰਨਾਗਾ? ਰੋਟੀ ਇਹਨੇ ਨਹੀਂ ਥੱਪਣੀ, ਕੋਈ ਝਾੜੂ ਪੋਚਾ ਇਹਨੇ ਨੀ ਲਾਉਣਾ, ਵਧੀਆ ਸਮਾਂ ਦੀ ਪਸ਼ੂ ਪਾਲ ਲੂਗੀ।
ਉਹ ਭਾਈ ਵਿਹਲੀ ਤਾਂ ਕਿਉਂ ਆ ਉਹ? ਇਹ ਕਿਹੜੀ ਗੱਲ ਹੋਈ ਵੀ ਇਹ ਵਿਹਲੀ ਐ, ਇਹ ਪਾਲ ਲੂਗੀ? ਇਹਨੂੰ ਹੁਣ ਪਸ਼ੂ ਪਾਲਣ ਵਾਸਤੇ ਤਾਂ ਨਹੀਂ ਰੱਖਿਆ ਵਾ ਇੱਥੇ।
ਨਹੀਂ ਫਿਰ ਹੁਣ ਇੰਨੇ ਨਾ ਭਾਈ, ਮੈਂ ਤਾਂ ਐ ਕਹਿੰਦੀ ਹੈਗੀ ਵੀ ਚੱਲ ਜੇ ਹੁਣ ਇੰਨੇ ਜਣੇ ਫਿਰਦੇ ਹੋ ਤੁਸੀਂ ਹੈ, ਚੱਲ ਇੱਕ ਜਣਾ ਪਸ਼ੂਆਂ ਤੇ ਹੋ ਜਾਊਗਾ, ਆਹ ਗੱਲ ਕਹਿੰਦੀ ਆ।
ਨਹੀਂ ਫਿਰ ਉਹ ਤਾਂ ਹੁਣ ਸਾਰਾ ਟੱਬਰ ਹੀ ਹੁੰਦਾ, ਰਲ ਮਿਲ ਕੇ ਹੀ ਹੁੰਦਾ ਹੁੰਦਾ। ਆਹ ਗੱਲ ਨਾ ਨਾ ਤੁਸੀਂ ਕਹੋ ਵੀ ਚੱਲ ਇਹ ਹੈਗੀ ਹੈ ਵਿਹਲੀ, ਇਹੀ ਪਾਲ ਲੂਗੀ। ਇਹ ਪਸ਼ੂ ਪਾਲਣ ਨੂੰ ਥੋੜੀ ਹੈ ਭਾਈ, ਸਾਡੀ ਕੁੜੀ ਹੈ ਇਹ।
ਵਿਹਲੇ ਤਾਂ ਹੁਣ ਕੰਮ ਧੰਦਾ ਕਰਕੇ
ਹੈਗੀ ਤਾਂ ਤੁਹਾਡੀ ਕੁੜੀ ਹੈ ਤੇ ਤੁਹਾਡੀ ਕੁੜੀ ਰਹਿਣੀ ਹੈ ਇਹ, ਮੈਂ ਕਿਹੜਾ ਇਹਨੂੰ ਕੋਈ ਹੋਰ ਬਣਾਤਾ।
ਹਾਂ ਤੇ ਬਸ ਫਿਰ। ਨਹੀਂ ਨਹੀਂ, ਫਿਰ ਤੁਹਾਡੇ ਕਹਿਣ ਦਾ ਤਰੀਕਾ ਹੋਰ ਸੀ ਨਾ, ਇਸ ਤਰ੍ਹਾਂ ਨਹੀਂ ਕਹੀਦਾ ਹੁੰਦਾ ਹੈਗਾ।
ਚੱਲ ਆ ਜਾ ਬਾਈ, ਤੂੰ ਰੋਟੀ ਨਹੀਂ ਖਾਧੀ ਸੀ, ਮੈਂ ਰੋਟੀ ਪਾ ਕੇ ਫੜਾਉ।
ਚੱਲ ਛੱਡ ਰੋਟੀ ਰੂਟੀ ਨੂੰ ਤਾਂ, ਇੱਕ ਵਾਰ ਚੱਲ ਖੇਤ ਗੇੜਾ ਮਾਰ ਕੇ ਆਉਣਾ ਮੈਂ ਤਾਂ, ਠੀਕ ਹੈ। ਨਾਲੇ ਉਹਦੇ ਵੱਲ ਇੱਕ ਵਾਰ ਉਹਦੇ ਨਾਲ ਗੱਲ ਕਰ ਲੈਂਦਾ ਜਾ ਕੇ, ਜਿਵੇਂ ਹੁਣ ਤੁਸੀਂ ਕਹਿੰਦੇ ਹੋ ਨਾ, ਜੇ ਅਗਲਾ ਮੁੱਲ ਕਹਿੰਦਾ ਮੈਂ ਪੁੱਛਿਆ ਨਾ ਕੀ ਹਿਸਾਬ ਕਿਤਾਬ ਹੈ, ਜੇ ਆਪਣੇ ਪੜਤੇ 'ਚ ਹੋਈ ਤਾਂ ਲੈ ਲਾਂਗੇ, ਨਹੀਂ ਫਿਰ ਠੀਕ ਹੈ।
ਜਾਂ ਕਰ ਲਈ ਗੱਲ। ਹਾਂ, ਉਹ ਗੱਲ ਠੀਕ ਆ। ਹਾਂ,
ਹੈ ਹਾਂ
ਮੈਂ ਤੈਨੂੰ ਐਂ ਕਹਿੰਦਾ, ਖੇਤ ਮੈਂ ਜਾਂਦਾ, ਨਾਲੇ ਸਬਜ਼ੀ ਲਿਆ ਦਿੰਦਾ ਤੋੜ ਕੇ ਇਹਨਾਂ ਨੂੰ, ਤੂੰ ਆਪਦਾ ਇੱਧਰ ਦੇਖ ਲੈ ਕੀ ਬਣਦਾ ਹੈਗਾ।
ਹਾਂ, ਚੱਲ ਆ ਜਾ, ਕੁੱਟ ਲੈ ਤੂੰ ਆਪਦੇ ਚਟਨੇ ਜਿਹੜੇ ਕੁੱਟਣੇ ਆ।
ਕੁੱਟੂਗੀ ਮੈਂ ਤਾਂ, ਤੂੰ ਨਾ ਖਾਈ ਜੇ ਤੈਨੂੰ ਨਹੀਂ ਚੰਗੀ ਲੱਗਦੀ।
ਲੈ ਵੇਖ ਲੈ, ਮਾੜੀ ਜਿਹੀ ਕੋਈ ਗੱਲ ਕਹਿਤੀ, ਕਿਵੇਂ ਤੇਰੇ ਸਹੁਰੇ ਨੂੰ ਬੁਰੀ ਲੱਗੀ ਗੱਲ ਹੈ।
ਚੁੱਪ ਕਰ ਜਾ ਨਾ ਮਾਂ, ਕਿਉਂ ਬੋਲੀ ਜਾਨੀ ਹੈ?
ਲੈ ਮੈਂ ਕੀ ਕਿਹਾ ਇਹ ਜਿਹਾ? ਮੈਂ ਤਾਂ ਐਂ ਕਿਹਾ ਵੀ ਉਹ ਵਿਹਲੀ ਹੈ, ਹੋਰ ਉਹਨੇ ਕੀ ਕਰਨਾਗਾ? ਪਸ਼ੂ ਤਾਂ ਸਾਂਭ ਹੀ ਸਕਦੀ ਹੈ ਫਿਰ ਉਹ।
ਹਾਂ, ਇਹ ਤਾਂ ਗੱਲ ਠੀਕ ਆ, ਪਰ ਮੰਮੀ ਆਏ ਨਹੀਂ ਸੀ ਕਹਿੰਦੀ, ਮੰਮੀ ਤਾਂ ਐਂ ਕਹਿੰਦੀ ਸੀ ਹਨਾ ਵੀ ਚੱਲ ਵੀ ਸਾਰੇ ਜਾਣੇ ਹੈਗੇ ਹੋਗੇ, ਵੀ ਚੱਲ ਰਲ ਮਿਲ ਕੇ ਸਾਂਭ ਜਾਂਦੇ ਆ ਹਨਾ।
ਹਾਂ ਹਾਂ ਪੁੱਤ, ਚੱਲ ਕੋਈ ਨਾ, ਤੇਰੇ ਪਿਓ ਦੇ ਸੁਭਾਅ ਦਾ ਤੈਨੂੰ ਪਤਾ ਤਾਂ ਹੈਗਾ ਗਾ। ਭੈਣ ਜੀ ਉਹ ਤਾਂ ਹੀ ਹੈਗਾ, ਮਾੜੀ ਜਿਹੀ ਗੱਲ ਨੂੰ ਹੀ ਚੱਕ ਲੈਂਦਾ।
ਕੋਈ ਨਹੀਂ ਭਾਈ, ਤੁਹਾਡੇ ਘਰ ਦੀ ਧੀ ਹੈ, ਇਹਨੂੰ ਬਿਠਾਓ ਚਾਹੇ ਜੋ ਮਰਜ਼ੀ ਕਰੋ। ਮੇਰੇ ਵੱਲ ਤਾਂ ਅੰਦਰ ਬਿਠਾ ਕੇ ਪੂਜ ਲਓ, ਮੈਨੂੰ ਕੀ ਹੈਗਾ।
ਮੰਮੀ ਤੁਸੀਂ ਬਣਾਉਂਦੇ ਹੋ? ਬਣਾ ਲਓ ਚਲੋ।
ਬਣਾਉਣੀ ਆ ਪੁੱਤ, ਮੈਂ ਹੀ ਬਣਾਉਣੀ ਚਟਨੀ।
ਹਾਂ ਹਾਂ ਹਾਂ, ਚੱਲ ਵਗ ਜਾ।
ਤੂੰ ਬਹਿ ਜਾ, ਕੋਈ ਨਾ ਗੱਲਾਂ ਕਰ ਲੈ ਤੇਰੀ ਮਾਂ ਨਾਲ।
ਮਾਂ, ਕੋਈ ਮੌਕਾ ਨਾ ਛੱਡੀ ਤੇ ਕੋਈ ਨਾ ਛੱਡੀ, ਚੰਗਾ।
ਲੈ ਮੈਂ ਕੀ ਕਹਿਤਾ ਫਿਰ? ਮੈਂ ਤਾਂ ਸੱਚੀ ਗੱਲ ਕਹੀ ਹੈਗੀ। ਜੇ ਬੰਦਾ ਸੱਚੀ ਗੱਲ ਕਹਿੰਦਾ ਤਾਂ ਮਿਰਚਾਂ ਲੱਗਦੀਆਂ ਹੀ ਹੁੰਦੀਆਂ ਗੀਆਂ।
ਮੈਨੂੰ ਇਹ ਦੱਸ, ਤੂੰ ਮੇਰੀ ਦੁਸ਼ਮਣ ਆ ਕਿ ਮੇਰੀ ਮਾਂ ਗੀ?
ਕਿਉਂ, ਤੈਨੂੰ ਕੀ ਹੁੰਦਾਗਾ?
ਤੈਨੂੰ ਮੈਂ ਸੌਖੀ ਇੱਥੇ ਖੁਸ਼ ਨਹੀਂ ਲੱਗਦੀ ਘਰ 'ਚ, ਵਧੀਆ ਨਹੀਂ ਲੱਗਦੀ?
ਮੈਂ ਤੇਰੀ ਖੁਸ਼ੀ ਦੀ ਮਾਰੀ ਕਹਿੰਦੀ ਹੈਗੀ, ਜੇ ਆਹ ਬਹੇਲਾਂ ਜਾਂ ਕਿਸੇ ਪਾਸੇ ਨਿਕਲਣਗੀਆਂ ਨਾ, ਫੇਰ ਹੀ ਖੁਸ਼ ਰਹੇਂਗੀ ਤੂੰ।
ਹੌਲੀ ਬੋਲ ਪਾ ਮਾਂ।
ਹੌਲੀ ਬੋਲ ਪਾ, ਉਹੀ ਡਰੀ ਜਾਂਦੀ ਹੈ ਨਾ ਤੂੰ।
ਤੇਰੀ ਦੁਸ਼ਮਣੀ ਆ ਕੋਈ ਇਹਨਾਂ ਨਾਲ? ਪਹਿਲਾਂ ਮੈਨੂੰ ਇਹ ਦੱਸ, ਤੈਨੂੰ ਕੋਈ ਚੰਗਾ ਨਹੀਂ ਕਹਿੰਦੀਆਂ, ਮੰਦਾ ਨਹੀਂ ਕਹਿੰਦੀਆਂ, ਤੈਨੂੰ ਐ ਪ੍ਰਾਹੁਣਿਆਂ ਵਾਂਗ ਥਾਲ 'ਚ ਰੋਟੀ ਪਾ ਕੇ ਫੜਾਉਂਦੀਆਂ, ਤੇਰੀ ਕਿੰਨੀ ਇੱਜ਼ਤ ਕਰਦੀਆਂ। ਨਾ ਮੇਰੀ ਨਣਦ ਤੈਨੂੰ ਕੁਛ ਬੋਲਦੀ ਆ, ਨਾ ਭੂਆ ਬੋਲਦੀ ਆ, ਤੂੰ ਕਿਉਂ ਸੜੀ ਜਾਨੀ ਇਹਨਾਂ ਤੋਂ?
ਮੈਂ ਕਦੋਂ ਕਿਹਾ ਮੈਂ ਤੈਨੂੰ ਛੱਡਦੀ ਹੈਗੀ? ਤੇਰੇ ਭਲੇ ਦੀ ਮਾਰੀ ਕਹਿੰਦੀ ਹੈਗੀ ਆ, ਮੂਹਰੇ ਤੂੰ ਔਖੀ ਹੋਏਂਗੀ, ਮੈਂ ਤੈਨੂੰ ਦੱਸਾਂ।
ਮੇਰਾ ਭਲਾ ਤਾਂ ਇਹਨਾਂ ਦੇ ਇਕੱਠ 'ਚ ਆ, ਜੇ ਮੇਰੇ ਅੱਗੇ ਪਿੱਛੇ ਫਿਰਨਗੀਆਂ, ਜੇ ਮੂੰਹ ਬਣ ਗਏ ਨਾ ਇਹਨਾਂ ਦੇ, ਫੇਰ ਨਹੀਂ ਮੇਰਾ ਭਲਾ ਹੈਗਾ, ਮੈਨੂੰ ਕਿਸੇ ਨੇ ਸਾਂਭਣਾ ਨਹੀਂ ਇੱਥੇ।
ਹਾਂ ਨਹੀਂ ਨਹੀਂ, ਮੇਰੀ ਗੱਲ ਸੁਣ ਲੈ, ਤੇਰੇ ਹੱਥਾਂ ਤੜਕੇ ਮੱਥੇ ਲੱਗ ਗਈਆਂ, ਜੇ ਇਹ ਕਿਸੇ ਪਾਸੇ ਨਿਕਲਣਗੀਆਂ ਫੇਰ ਹੀ ਉਹੀ ਗੱਲ ਜਵਾਕ ਦਾ ਮੂੰਹ ਚੱਜਦਾ ਹੋਊਗਾ।
ਚੱਲ ਫਿਰ ਤੂੰ ਐਂ ਕਰ, ਮੈਨੂੰ ਤੂੰ ਉੱਥੇ ਲੈ ਚੱਲ, ਪਿੰਡ ਲੈ ਚੱਲ।
ਲੈ ਅਗ ਪਿੰਡ ਲੈ ਚੱਲ, ਇੱਥੇ ਵਧੀਆ ਸਮਾਂ ਦੀ ਸੌਖੀ ਆ ਤੂੰ, ਸਾਰਾ ਕੁਛ ਇੱਥੇ ਹੈਗਾ, ਮੈਂ ਬੈਠੀ ਆਂ ਤੇਰੀ ਸੇਵਾ ਕਰਨ ਨੂੰ ਤੇਰੇ ਕੋਲੇ ਆਈ।
ਪਤਾ ਹੈਗਾ ਵੀ ਉੱਥੇ ਤੇਰੀ ਭਰਾ ਭਰਜਾਈ ਨਾਲ ਨਹੀਂ ਬਣਦੀ ਮੇਰੇ ਨਾਲ ਹੈ, ਉਹ ਉੱਥੇ ਉਹਨਾਂ ਨੂੰ ਗੋਚਾਂ ਕਰੀ ਜਾਂਦੀ ਆ, ਕਦੇ ਲੂਣ ਵੱਧਾ ਕਦੇ ਘੱਟ ਆ।
ਹਾਂ ਆਹੋ ਬੰਦੀ ਨੀ ਭਾਈ, ਮੈਂ ਤੈਨੂੰ ਕੋਚਾ ਕਰੂੰਗੀ, ਜਿਹੜੀ ਗੱਲ ਦੇ ਵਿੱਚ ਨੁਕਸ ਹੈਗਾ ਤਾਂ ਉਹ ਮੈਂ ਕਹੂੰਗੀ।
ਪਤਾ ਹੈਗਾ ਵੀ ਹਾਂ, ਜੇ ਮੈਂ ਕੰਮੋਂ ਨੂੰ ਉੱਥੇ ਲੈ ਗਈ, ਉੱਥੇ ਬਹੂ ਨੇ ਨਹੀਂ ਸਾਂਭਣਾ ਹੈਗਾ, ਇੱਥੇ ਇਹਨਾਂ ਨੂੰ ਨਹੀਂ ਟਿਕਣ ਦਿੰਦੀ।
ਹਾਂ
ਮੈਨੂੰ ਤਾਂ ਬਸ ਲੈਣ ਦੇ।
ਮੈਂ ਇਹਨਾਂ ਨੂੰ ਕੀ ਕਹਿੰਨੀ ਹੈਗੀ ਜਾਂ ਤੈਨੂੰ ਬਸਣ ਨੂੰ ਮੈਂ ਕੀ ਕਹਿੰਨੀ ਹੈ? ਨੀ ਤੂੰ ਵੀ ਜ਼ਿਆਦਾ ਬੋਲਣ ਲੱਗ ਜਾਂਦੀ ਹੈਗੀ।
ਮਾਂ, ਮੈਂ ਬੋਲਦੀ ਨਹੀਂ ਹੈਗੀ, ਹੁਣ ਤੇਰੀ ਇਹ ਇੱਜ਼ਤ ਕਰਦੇ ਨੇਗੇ, ਦੇਖ ਲੈ ਤੈਨੂੰ ਕਿੰਨੀ ਭੱਜ ਭੱਜ ਕੇ ਮੇਰੀ ਸੱਸ ਵੀ, ਤੇ ਤੂੰ ਨਾ ਕਰ, ਤੈਨੂੰ ਕੀ ਮਿਲ ਜੂ, ਤੂੰ 4 ਦਿਨ ਰਹਿਣ ਆਈ ਆ, ਤੂੰ ਰਹਿ ਲਾ।
ਚੰਗਾ, ਤੂੰ ਲੱਗੀ ਰਹਿ ਇਹਨਾਂ ਦੇ ਥੱਲੇ, ਚਾਰ ਦਿਨ ਮਿਲਣ ਆਈ ਆ, ਰਹਿ ਲਾ।
ਹੁਣ ਨਾ ਬੋਲੀ ਚੰਗਾ, ਮੈਂ ਜਾਨੀ।
ਕਿਉਂ? ਅੱਛਾ, ਮੈਂ ਮੂੰਹ ਮੂੰਹ ਸਿਉਂ ਕੇ ਬਹਿ ਜਾ ਇੱਥੇ, ਬੋਲੀ ਨਾ ਕੁਛ, ਜਾ ਵਗ ਜਾ ਤੂੰ।
ਜਾਣੇ ਪਊ
ਬਾਹਲੀ ਇਹਨਾਂ ਦੀ ਚੇਲੀ ਬਣੀ ਫਿਰਦੀ ਐ। ਐ ਮੈਂ ਕਿਵੇਂ ਚੁੱਪ ਰਹਿ ਜਾਊਂਗੀ? ਜਿਹੜੀ ਗੱਲ ਕਹਿਣ ਵਾਲੀ ਹੈ ਤਾਂ ਮੈਂ ਕਹੂੰਗੀ, ਜੋ ਮਰਜ਼ੀ ਹੋ ਜੇ ਫਿਰ।
ਅੱਜ ਅੱਬ ਖਾਨਾ ਕਰਨਾ ਪਿਆ ਮੈਨੂੰ, ਇੰਨਾ ਭਾਰ ਚੱਕਣਾ ਪਿਆ, ਕੀ ਕਰਾਂ? ਆਪਦੀ ਧੀ ਵਾਸਤੇ ਸੌ ਸੌ ਪਾਪੜ ਵੇਲਣੇ ਪੈਂਦੇ ਆ। ਚਲ ਆ ਬੈਠੀ। ਹਾਏ ਹਾਏ, ਲੈ ਭੈਣ ਜੀ, ਲਿਆ ਨੀ ਚੱਲ ਦਵਾ ਦਵਾ ਇੱਥੇ ਜੇ ਲਹਾ ਦੇ।
ਲਹਾ ਲਹਾ ਕੁੜੇ, ਭਾਰ ਆ ਗਾ।
ਹਾਏ ਹਾਏ, ਲੈ
ਤੂੰ ਫੋਨ ਕਰ ਦਿੰਦੀ, ਅਸੀਂ ਤੈਨੂੰ ਲੈ ਆਉਂਦੇ ਜਾ ਕੇ ਭੈਣੇ।
ਹੋਰ ਬਸ ਚੱਲ ਮੈਂ ਆਖਿਆ ਇੱਥੋਂ ਬੱਸ ਵਾਲੇ ਨੇ ਤਾਰਤਾ ਅੱਡੇ ਤੇ ਆਪਣੇ ਤੇ, ਤੇ ਮੈਂ ਚੱਕ ਲਈ, ਨਾਲੇ ਤਾਂ ਮੈਂ ਦਰੀਆਂ ਦੁਰੀਆਂ ਲਈ।
ਹੂੰ। ਚੱਲ ਵਧੀਆ ਹੋ ਗਿਆ ਭੈਣ ਜੀ।
ਹਾਂ, ਅੰਦਰ ਖੋਲ ਕੇ ਦੇਖ ਲਿਓ, ਚਾਦਰਾਂ ਚੂਦਰਾਂ ਲਈ।
ਤੇ ਤੂੰ ਫੋਨ ਕਰ ਦਿੰਦੀ, ਦੱਸ ਦਿੰਦੀ ਵੀ ਚੱਲ ਉੱਥੇ ਅੱਡੇ ਤੇ ਧਰ ਆਉਂਦੀ, ਲੈ ਆਉਂਦੇ ਆਪੇ ਚੱਕ ਕੇ।
ਨਹੀਂ ਚੱਲ ਕੋਈ ਨੀ, ਮੈਂ ਆਖਿਆ ਮੈਂ ਕਿਹਾ ਹਾਂ
ਚੱਲ ਆਏ ਆ ਗੱਡੇ ਤੇ ਤਾਂ ਕੀ ਧਰਨਾ।
ਇੰਨਾ ਭਾਰ ਚੱਕਣ ਦੀ ਕੀ ਲੋੜ ਹੈ, ਨਾਲੇ ਇੰਨੇ ਭਾਰ ਚੱਕਣਾ ਨਹੀਂ, ਉਦੋਂ ਹੀ ਸਿਰ ਉੱਠ ਖੜਦਾ ਫਿਰ।
ਚੱਲ ਕੋਈ ਨਾ ਪੁੱਤ, ਫਿਰ ਕੀ ਹੋ ਗਿਆ, ਇੰਨਾ ਇੱਥੋਂ ਜਾ ਕੇ ਲਿਆਈਆਂ, ਇੱਥੋਂ ਬੱਸ ਵਾਲੇ ਨੇ ਮੈਂ ਲਹਾਤਾ ਤੇ ਮੈਂ ਸਿਰ ਤੇ ਧਰ ਲਿਆ।
ਇੱਥੇ ਤਾਰਤੀ ਹੋਊਗੀ ਨੇੜੇ।
ਹਾਂ, ਆ ਮੋੜ ਤੇ ਤਾਂ ਲਾਹਿਆ ਸੀ।
ਹਾਂ, ਮੋੜ ਤੇ ਤਾਰਤਾ।
ਚੱਲ
ਹਾਂ, ਤੇ ਮੈਂ ਆਖਿਆ ਚੱਲ ਕੁਛ ਨਹੀਂ ਹੁੰਦਾ। ਤੇ ਹੁਣ ਜਿਹੜੀ ਦੂਜੀ ਕਮੇਟੀ ਹੈ ਉਹਦਾ ਕੁਛ ਆਪਾਂ ਹੋਰ ਲੈ ਲਾਂਗੇ।
ਹੂੰ। ਚੱਲ ਇਹ ਚ ਹੁਣ ਦਰੀਆਂ ਲਈਆਂ ਕਿ ਚਾਦਰਾਂ ਚੂਦਰਾਂ ਚ ਹੀ?
ਚੱਲ ਕੋਈ ਨੀ।
ਦਰੀਆਂ ਵੀ ਹੈ, ਚਾਦਰਾਂ ਵੀ ਹੈ ਤੇ ਰਜਾਈਆਂ ਵੀ ਹੈ।
ਅੱਛਾ। ਚੱਲ ਵਧੀਆ ਹੋ ਗਿਆ ਚੱਲ।
ਹਾਂ, ਗਦੈਲੇ ਤੇ ਰਜਾਈਆਂ ਦੇ
ਚੱਲ ਵਧੀਆ ਕੀਤਾ ਮਾਂ।
ਚੱਲ ਵਧੀਆ ਵਧੀਆ।
ਭਰਾ ਮਕਾ ਜੋ ਫੇਰ ਲਵਾਂਗੇ, ਫਿਰ ਕੀ ਭਰਾ ਕੇ ਕਰ।
ਦੋ ਬਿਸਤਰੇ ਹੋਣੇ ਆ, ਦੋ ਕੀ ਆਉਂਦੇ ਆ ਹਨਾ, ਤਿੰਨ ਕੋ।
ਦੋ ਬਿਸਤਰੇ ਹੈ, ਠੀਕ ਹੈ, ਤੇ ਦੋ ਦਰੀਆਂ ਹੈ ਤੇ ਤਿੰਨ ਚਾਦਰਾਂ ਹੈ ਤੇ ਸਰਾਣੇ ਹੈ ਤੇ ਦੋ ਖੇਸ ਦੇ ਤੇ।
ਹੂੰ। ਠੀਕ ਆ। ਚੱਲ ਚੱਲ ਬਾਹਲਾ ਵਧੀਆ ਹੋ ਗਿਆ ਤਾਂ। ਚੱਲ ਵਧੀਆ ਹੋ ਗਿਆ।
ਚੱਲ ਵਧੀਆ ਹੋ ਗਿਆ ਮਾਂ।
ਹਾਂ, ਕੁਛ ਪੈਸੇ ਭੈਣ ਜੀ ਮੈਂ ਆਪਦੇ ਕੋਲੋਂ ਰਲਾ ਲੈਣਾ ਹੈ।
ਹਾਂ ਹਾਂ ਹਾਂ। ਚੱਲ ਭੈਣੇ ਤਾਂ ਔਖੀ ਕਹਿੰਦੀ ਆ।
ਚਾਹ ਬਣਾ ਕੇ ਲੈ ਕੇ ਦੇਵਾਂ ਹੁਣ?
ਬਸ ਪੁੱਤ ਕੋਈ ਨਾ, ਅੰਦਰ ਹੀ ਚੱਲਦੇ ਆ, ਪੀਵਾਂਗੇ ਫਿਰ ਚਾਹ, ਮਾੜਾ ਜਿਹਾ ਦਮ ਲੈ ਲਾ ਨਾ ਪੁੱਤ, ਤਾਂ ਗਰਮੀ ਵਾਲੀ ਹੈ।
ਹਾਂ। ਦਮ।
ਭੈਣੇ ਹੁਣ ਉਹੀ ਗੱਲ,
ਹੋਰ
ਹਾਂ
ਸੁੱਖ ਨਾਲ ਤੇਰੀਆਂ ਤਾਂ ਦੋ ਧੀਆਂ, ਮੇਰੀਆਂ ਪੋਤੀਆਂ, ਪਰ ਰਲ ਮਿਲ ਕੇ ਕਰਾਂਗਾ।
ਮੈਂ ਤਾਂ ਆਪ ਅੱਗੇ ਕਹੀ ਜਾਂਦੀ ਆ।
ਹੋਰ ਮੈਂ ਆਖਿਆ ਭਾਈ ਚੱਲ, ਮੈਂ ਤਾਂ ਹੁਣ ਐਂ ਕਹਿਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਮੇਰੇ ਤਾਂ ਘਰੇ ਸਰੀ ਜਾਂਦਾ, ਜਦੋਂ ਦੂਜੀ ਕਮੇਟੀ ਆ ਗਈ ਉਹਦਾ ਵੀ ਕੋਈ ਕੁਛ ਲਿਆਵਾਂਗੇ ਹੋਰ, ਹੈਨਾ।
ਹਾਂ ਹਾਂ ਹਾਂ।
ਹੋਰ ਭੈਣ ਜੀ ਸੌ ਪੜਦਾ ਹੁੰਦਾ ਦੋਹਾਂ ਤੋਂ ਵੀ ਆਪਾਂ ਨੂੰ ਸੌ ਰੱਖਣਾ ਪੈਂਦਾ ਗਾ।
ਹਾਂ ਹੋਰ ਹਾਂ, ਤਾਂ ਹੀ ਤਾਂ ਕਹਿੰਦੇ ਆ, ਤੇ ਵਧੀਆ ਸੌ ਪਰਦੇ ਰੱਖਣੇ ਪੈਂਦੇ, ਕਰੀਏ ਕੀ ਫਿਰ।
ਹਾਂ, ਤਾਂ ਹੀ ਤਾਂ ਕਹਿੰਦੇ ਆਂਗੇ ਹੁਣ ਜੇ ਇੰਨਾ ਕੁ ਆਪਾਂ ਨਹੀਂ ਕਰਦੇ ਫੇਰ ਵੀ ਚੱਲੀ ਜਾਂਦਾ ਲੋਕਾਂ
ਹਾਂ, ਤਾਂ ਹੀ ਤਾਂ ਕਹਿੰਦੇ ਲੈ, ਮੈਨੂੰ ਮਗਰੀ ਲਾ ਤਾਂ ਟੁਕੜੇ ਨੇ ਨਹੀਂ ਬਾਹਰ ਚਲਾ ਦੇ ਤਾਂ ਹੁਣ ਆ ਲੈ ਕੇ ਜਾਂਦਾ।
ਆ ਜਾਂਦਾ ਵੇਖ ਲੈ।
ਹੋਰ
ਹਾਂ ਹੋਰ ਕਹਿੰਦਾ ਉੱਥੇ ਖੜਾਉਂਦੇ ਨਹੀਂ।
ਇਹ ਆਹੀ ਕਰਦੇ ਆ, ਬੱਸਾਂ ਵਾਲੇ ਤਾਂ ਆਹੀ ਕਰਦੇ ਹੈਗੇ, ਤਾਂ ਆਪਦੀ ਕੋਲ ਕਰ ਜਾਂਦੇ
ਹਾਂ,
ਮਨ ਤੇ ਆਈ ਦੀ ਹੈ ਗੱਲ ਮਾਂ, ਤੇ ਕਦੇ ਤਾਂ ਖੜਾ ਲੈਂਦੇ ਆ, ਕਦੇ ਖੜਾਉਂਦੇ ਹੀ ਨਹੀਂ ਹੈ।
ਆ। ਹਾਂ
ਮੈਂ ਕਿਹਾ ਸੀ, ਮੈਂ ਕਿਹਾ ਬਾਹਰ ਚਲਾ ਦਿਓ, ਕਹਿੰਦਾ ਮਾਤਾ, ਕਹਿੰਦਾ ਇੱਧਰ ਹੀ ਬਸ ਇੱਥੇ ਹੀ ਲਾਵਾਂਗੇ, ਕਹਿੰਦਾ ਫਿਰ ਉੱਧਰ ਖੜਾਉਂਦੇ ਨਹੀਂ।
ਹਾਂ, ਉਧਰ ਕੋਈ ਇਹਨਾਂ ਨੂੰ ਦਿੱਕਤ ਆ ਗਈ, ਉਹ ਤਾਂ ਇੱਧਰ ਦੀ ਕੱਢ ਲਈ ਬੱਸ, ਕਿਤੇ ਕਿਤੇ ਤਾਂ ਇੱਧਰ ਦੀ ਲੈ ਜਾਂਦੇ, ਕਿਤੇ ਕਿਤੇ ਉੱਧਰ ਦੀ ਲੈ ਜਾਂਦੇ ਆ।
ਪਤਾ ਹੀ ਨਹੀਂ।
ਚੱਲ ਕੋਈ।
ਚੱਲ ਕੋਈ ਨਾ, ਤੇ ਚੱਲ ਚੱਲੀਏ ਪੁੱਤ ਫਿਰ ਆਪਾਂ।
ਹਾਂ ਹਾਂ।
ਚੱਲ ਅੰਦਰ ਲੈ ਚੱਲ, ਨਾਲ ਪਾਣੀ ਧਾਣੀ ਦੇ ਤੇਰੀ ਮਾਂ ਨੂੰ।
ਆ ਮੈਨੂੰ ਚਕਾ ਹਾਂ ਅੰਦਰ।
ਹਾਂ ਚੱਲ ਕੋਈ ਨਾ, ਚਕਾ ਦਾਂਗੀ ਆ।
ਨਾਲੇ ਚਾਹ ਕਰਕੇ ਦੇ ਦੇ ਵਧੀਆ ਕਰੜੀ ਜੀ, ਚੰਗਾ।
ਹਾਂ ਤੇ ਹੋਰ ਤੇ ਬੰਤੋ ਤਾਂ ਨਹੀਂ ਆਈ?
ਹਾਂ। ਨਾ ਆਈ ਨੀ ਜੀ ਉਹ ਤਾਂ ਹਜੇ। ਹਾਂ।
ਅੱਛਾ ਚੱਲ ਪੁੱਤ ਚਕਾ ਦਾਨੀ ਆ ਮੈਂ, ਲੈ ਤੂੰ ਲੈ ਜਾ
ਤੇ ਮੈਂ ਚਕਾਵਾਂ?
ਨਹੀਂ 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 ਨਹੀਂ।
ਪੰਡ ਕਹਾਂ, ਲੈ ਪੰਡ ਕਹਾਂ ਲੈ ਜਾ ਤੂੰ, ਕੱਟ ਲੈ, ਲੈ ਜਾ ਲੈ ਜਾ। ਹੋਰ ਹਾਏ ਹਾਏ, ਚਾਹ ਘੁੱਟ ਕਰ ਲਈ ਵਧੀਆ ਜੀ।
ਹੋਰ ਵਧੀਆ ਜੀ ਕਰਦੀ, ਚੰਗਾ।
ਮੈਂ ਅੰਦਰ ਹੀ ਆ ਜੀ, ਤੂੰ ਵੀ ਉੱਥੇ ਚਾਹ ਪੀ ਲਈ ਨਾਲੇ ਤਾਂ।
ਅੰਦਰ ਹੀ ਆਉਣੇ ਆ, ਕੋਈ ਨਾ ਉੱਥੇ ਪੀਵਾਂਗੇ ਚਾਹ ਤਾਂ, ਇੱਥੇ ਮਾੜਾ ਜਿਹਾ ਦਮ ਲੈ ਲਈਏ ਹਵਾ।
ਹੋਰ ਫਿਰ ਇਸ ਆਪਦੀ ਕਰਕੇ ਪੀਣੀ ਸੀਗੀ, ਹੁਣ ਤੂੰ ਥੋੜੀ ਜਿਹੀ ਲੇਟ ਹੋ ਗਈ ਸੀਗੀ।
ਚੱਲੇ। ਅੱਛਾ ਤੇ ਫਿਰ ਬੰਤੋ ਕੀ ਕਹਿੰਦੀ?
ਬੰਤੋ ਆਊਗੀ।
ਅੱਛਾ ਆਊਗੀ, ਚੱਲ ਠੀਕ ਹੈ।
ਹਾਂ, ਆਊਗੀ ਉਹ। ਹਾਂ, ਹਜੇ ਆਏ ਨੀ ਨਾ ਉਹ ਭੋਗ ਵਾਲੇ, ਹੁਣ ਫੋਨ ਲਾਇਆ ਸੀਗਾ ਮੈਂ। ਮੈਂ ਕਿਹਾ ਪੁੱਤ ਘਰੇ ਜਾਵੇਂਗੀ ਕਿ ਉਰੀ ਮੁੜੇਂਗੀ?
ਹੈਂ
ਕਹਿੰਦੀ ਮੈਂ ਕਿਹਾ ਇੱਥੇ ਹੀ ਪਿਆ ਮੇਰਾ ਲੀੜਾ ਟਾਕੀ, ਕਹਿੰਦੀ ਮੈਂ ਰਹੂੰਗੀ ਹਜੇ।
ਅੱਛਾ ਚੱਲ ਮੈਂ ਵੀ ਫਿਰ ਉੱਥੇ ਹਿੰਮਤ ਨਾਲ ਹੀ ਆ ਗਈ, ਮੈਂ ਆਖਿਆ ਚੱਲ ਉਹ ਬੱਸ ਦਾ ਟਾਈਮ ਹੀ ਹੋ ਰਿਹਾ ਸੀ, ਮੈਂ ਭਾਈ ਨੂੰ ਆਖਿਆ ਦਵਾ ਦਵ ਪਾ ਭਾਈ, ਮੇਰਾ ਤਾਂ ਬੱਸ ਦਾ ਟਾਈਮ ਹੈ, ਜੇ ਆ ਲੰਘ ਗਈ ਮੈਂ ਕਿਹਾ ਮੈਨੂੰ ਆਥਣ ਹੋ ਜੂ, ਫਿਰ ਮੈਂ ਤਾਂ ਜਾਇਆ ਨੀ ਜਾਣਾ।
ਹਾਂ। ਮੈਂ ਤਾਂ ਆਖਿਆ ਅੱਜ ਕਿਤੇ ਪਿੰਡ ਜਾਵਾਂਗੀ ਜਵਾਕਾਂ ਨੂੰ।
ਨਾ ਫਿਰ ਮੈਂ ਪਿੰਡ ਦੀ ਤਾਂ ਟਾਲ ਹੀ ਕਰਤੀ ਭੈਣ ਜੀ। ਐ ਮੈਂ ਆਖਿਆ ਚੱਲ ਚੱਲ ਹੁਣ ਫੇਰ ਵਗ ਜੂੰਗੀ ਮੈਂ ਕਿਹਾ।
ਹਾਂ, ਮੈਂ ਚੱਲ ਲਿਆਉਂਗੀ ਜਵਾਕਾਂ ਦਾ ਪਤਾ। ਹਾਂ, ਚੱਲ ਕੋਈ ਨੀ, ਜਿੱਦਾਂ ਫੇਰ ਦੂਜੀ ਕਮੇਟੀ ਚੱਕਣ ਗਈ ਉਹਦੇ ਲਿਆਈ ਪਤਾ।
ਹੋਰ ਨਾ ਕਮੈਂਟ ਦੇ ਵਿੱਚ ਦੀ ਜਾ ਆਉਂਗੀ, 4 ਦਿਨ ਲਾਉਂਗੀ ਭਾਈ। ਜਵਾਕ ਵੀ ਲੜਦੀ ਜਾਂਦੇ ਨੇ ਵੀ ਮਾਂ ਸਾਨੂੰ ਤਾਂ ਤੂੰ ਜਮੀ ਭੁੱਲ ਗਈ, ਤੈਨੂੰ ਤਾਂ ਤੇਰੀ ਧੀ ਪਿਆਰੀ ਹੈ।
ਹੋਰ ਭੈਣ ਜੀ, ਤੂੰ ਤਾਂ ਬਾਵਾ ਜੀ ਲਾ ਲੈਂਦੀ ਆ, ਮੈਂ ਤਾਂ ਇੱਕ ਮਿੰਟ ਨੀ ਕਿਤੇ ਜਾ ਕੇ ਰਾਜੀ।
ਹੋਰ
ਮੈਂ ਤਾਂ ਜਵਾਕਾਂ ਦਾ ਸਾਰਾ ਦਿਨ ਐਂ ਕਲਪਨਾ ਜੀ ਰਹਿੰਦੀ ਆ ਵੀ ਉਹੀ ਗੱਲ ਆ, ਬਾਹਰ ਅੰਦਰ ਤੁਰਿਆ ਫਿਰਦਾ ਜਵਾਕ ਪਤਾ ਹੀ ਨਹੀਂ ਹੁੰਦਾਗਾ।
ਕਰਾਂ ਕੀ ਭੈਣ ਜੀ, ਬਸ ਆ ਕਿੱਕਰ ਸਿਉਂ ਠੀਕ ਹੋ ਜੇ ਨਾ, ਮੇਰੀ ਵੀ ਚਿੰਤਾ ਮੁੱਕ ਜੇ ਕੁੜੀ ਕਨੀ ਹੁਣ।
ਨਾ ਨਾ, ਹੁਣ ਤਾਂ ਸੁੱਖ ਨਾਲ ਵਧਗਾ ਗਾ ਕਿੱਕਰ ਤੇ, ਹੁਣ ਇਹਨੂੰ ਕੀ ਹੋਏਗਾ?
ਹਾਂ
ਆਪਦਾ ਵਧੀਆ ਕੰਮ ਧੰਦੇ ਜਾਂਦਾਗਾ, ਵਧੀਆ ਆਪਦਾ ਹੱਸਦੇ ਬੋਲਦੇ ਆ ਇਹ।
ਹਾਂ, ਚਲੋ ਉਹ ਤਾਂ ਠੀਕ ਹੈ, ਫਿਰ ਵੀ ਤੁਹਾਨੂੰ ਪਤਾ ਹੈ, ਮਾਵਾਂ ਦੀ ਆਤਮਾ ਇਹੋ ਜਿਹੀ ਹੁੰਦੀ ਹੈ ਨਾ, ਧੀਆਂ ਕੰਨੀਆਂ ਤੜਫਦੀ ਹੈ।
ਹਾਂ, ਹੁੰਦੀ ਤਾਂ ਹੈਗੀ ਆ ਫਿਰ। ਹੋਰ ਧੀਆਂ ਦੀ ਤਾਂ ਆਤਮਾ ਬਾਹਲੀ ਇੱਕ ਹੀ ਕਹਿੰਦੀ ਆ ਉਹ ਆ।
ਤੇ ਹੋਰ ਹਾਂ, ਆ ਜਾਓ ਫਿਰ ਚੱਲੀਏ, ਆਪਾਂ ਚਾਹ ਦੀ ਘੁੱਟ ਬਣਾ ਲਈਏ।
ਹਾਂ, ਚੱਲ ਕੋਈ ਨੀ ਫਿਰ, ਚੱਲ ਚਾਹ ਦੀ ਘੁੱਟ ਪੀ ਲਾ।
ਹਾਂ ਚੰਗਾ।
ਕੀ ਹੋ ਗਿਆ ਮਾਂ?
ਆ ਲਈ ਹੈ ਤਵੀਤ, ਠੀਕ ਹੈ?
ਅੱਛਾ।
ਤੇ ਜਿਹੜਾ ਆਹ ਤਵੀਤ ਹੈ ਤੇ ਆਹ ਹੈ, ਇਹ ਤਾਂ ਬੰਨਣਾ ਨਿੰਮ ਨਾਲ।
ਅੱਛਾ।
ਹਾਂ ਫੜ, ਅੱਛਾ ਅੱਛਾ ਕਰੀ ਜਾਂਦੀ ਹੈ। ਉਹ ਇੱਕ ਕਿੱਧਰ ਸਿੱਟਤਾ ਨਹੀਂ, ਕਿੱਥੇ ਸਿੱਟਤਾ ਇੱਕ ਤਵੀਤ?
ਉਹ ਵਿੱਚ ਹੀ ਹੈ ਵੇ ਮਾਂ, ਇੱਧਰ ਰੁੱਝੀ ਫਿਰਦੀ ਹੈ।
ਹੈ ਹੀ ਨਹੀਂ। ਇਹ ਜਿਹੜਾ ਆਹ ਤਵੀਤ ਹੈ, ਇਹ ਤਾਂ ਪਿਆਉਣਾ ਕਿੱਕਰ ਸਿਉਂ ਨੂੰ, ਤੇ ਜਿਹੜਾ ਆਹ ਤਵੀਤ ਹੈ ਇਹ ਪਿਆਉਣਾ ਬੁੜੀ ਨੂੰ।
ਅੱਛਾ। ਬੁੜੀ ਨੂੰ ਪਿਆਉਣਾ?
ਨਹੀਂ ਆਹੋ, ਬਾਬੇ ਨੇ ਕਿਹਾ ਜਦੋਂ ਆ ਕਿੱਕਰ ਸਿਆਂ ਨੂੰ ਪਾਤਾ ਨਾ, ਜਿਵੇਂ ਤੂੰ ਕਹੇਂਗੀ ਉਵੇਂ ਹੀ ਗੱਲ ਹੋਊਗੀ।
ਅੱਛਾ। ਠੀਕ ਹੈ ਮਾਂ, ਮੈਨੂੰ ਤਾਂ ਐਂ ਵੀ ਕਿਤੇ ਪਤਾ ਹੀ ਨਾ ਲੱਗ ਜੇ।
ਹਾਂ ਤਵੀਤ ਕਿੱਧਰ ਸਿੱਟਤਾ ਇੱਕ ਤੂੰ?
ਹਾਏ ਮਾਂ, ਕਿੱਥੇ ਗੁਮਾਚ ਗਿਆ, ਲੈ ਇੰਨਾ ਵਧੀਆ।
ਤੂੰ ਹੋਰ ਲਈ ਸੀ, ਤੂੰ ਹੋਰ ਨਾ ਕਿਤੇ ਤੂੰ ਸ਼ੱਕ ਕਰਾ ਲਈ ਕਿਤੇ। ਚੱਲ ਉਹ ਤਾਂ ਮੈਂ ਉੱਥੇ ਦੇਖ ਲੈਣੀ ਹੈ, ਉਹ ਤਾਂ ਬਾਹਰ ਨਾਲ ਹੀ ਬੰਨਣਾ ਹੈ, ਠੀਕ ਹੈ?
ਚੱਲ ਕੋਈ ਨਾ ਮੰਮੀ, ਬਾਅਦ ਚ ਮਿਲ ਜੂਗਾ। ਆਪਦੇ ਉਹਦੇ ਚ ਪਰਸ ਜੇ ਚ ਹੀ ਨਾ ਭੁੱਲੇ ਹੀ ਹੋਵੇ।
ਨਹੀਂ ਨਹੀਂ, ਉਹ ਤਾਂ ਬਾਹਰ ਨਾਲ ਹੀ ਬੰਨਣਾ ਹੈ, ਤੇ ਇਹਦੇ 'ਚ ਨਾ ਲਪੇਟ ਕੇ ਰੱਖ। ਹੁਣ ਆਹ ਤਵੀਤ ਤੇਰੇ ਪਤਾ ਲੱਗ ਗਿਆ ਨਾ ਤੈਨੂੰ ਕਿਵੇਂ ਕਿਵੇਂ ਉਹ ਕਰਨੇ ਆ।
ਹਾਂ ਹਾਂ, ਆਹ ਤਾਂ ਸੱਸ ਨੂੰ ਪਿਆਉਣਾ।
ਬਸ ਆਹ ਸੱਸ ਨੂੰ ਪਿਆਉਣਾ, ਆਹ ਕਿੱਕਰ ਸਿਰ ਨੂੰ ਘੋਲਣਾ, ਠੀਕ ਹੈ?
ਆਹਾ। ਠੀਕ ਹੈ।
ਤੇ ਜਮਾ ਉਹ ਕਰਦੀ, ਬਾਬੇ ਨੇ ਕਿਹਾ ਜਿਵੇਂ ਤੁਸੀਂ ਕਹੋਗੇ ਨਾ ਉਵੇਂ ਹੀ ਗੱਲ ਹੋਊਗੀ।
ਹਾਂ, ਕਿਹਨੇ ਭੰਬਲ ਭੂਸੇ ਪਾਤਾ ਮੈਨੂੰ, ਮੇਰੇ ਤਾਂ ਐਂ।
ਬੇਬੇ, ਕੀ ਕਰੀ ਜਾਂਦੇ ਹੋ?
ਕੁਛ ਨਹੀਂ ਪੁੱਤ, ਚਾਹ ਬਣਾਉਣੀਆਂ ਸੀ।
ਆ ਚਾਹ ਤੁਸੀਂ ਐਂ ਕਰੋ, ਇੱਕ ਕੱਪ ਮੈਨੂੰ ਵੀ ਚਾਹ ਦਿਓ ਤੇ ਨਾਲੇ ਮੇਰੀ ਗੱਲ ਸੁਣ, ਖੇਤ ਵਾਲਿਆਂ ਵਾਸਤੇ ਚਾਹ ਕਰ ਦੇ ਛੇਤੀ, ਮੈਂ ਲੈ
ਹਾਂ
ਹਾਂਜੀ, ਬਣੀ ਪਈ ਹੈ ਜੀ ਚਾਹ, ਬਸ ਕੋਈ ਨੀ।
ਕੇ ਜਾਵਾਂ। ਚੱਲ ਇੱਕ ਕੱਪ ਚਾਹ ਲੈ ਕੇ ਆ ਮੇਰੇ ਵਾਸਤੇ।
ਚੱਲ ਪੁੱਤ ਤੂੰ ਅੰਦਰ, ਲਿਆਉਂਦੀ ਆ ਚਾਹ ਤੇਰੇ ਵਾਸਤੇ।
ਤੁਸੀਂ ਤਾਂ ਐਂ ਘਾਬਰ ਗਏ, ਡਰ ਗਏ ਜਿਵੇਂ ਮੈਂ ਕੋਈ ਚੋਰੀ ਫੜ ਲਈ ਹੁੰਦੀ ਐ।
ਨਹੀਂ ਨਹੀਂ ਪੁੱਤ, ਲੈ ਚੋਰੀ ਅਸੀਂ ਕੀ ਕਰਨੀ ਸੀ, ਆ ਚਾਹ ਤਾਂ ਰੱਖੀ ਸੀ।
ਨਹੀਂ ਨਹੀਂ, ਮੈਂ ਚਾਹ।
ਮੈਂ ਤਾਂ ਨਾ ਉਹੀ ਤੂੰ ਇੱਕੋ ਦਮ ਬੋਲ ਜਾ ਮਾਰਿਆ ਨਾ, ਤੇ ਮੈਂ ਆਖਿਆ ਪਤਾ ਨਹੀਂ ਕੌਣ ਆ ਗਿਆ।
ਅੱਛਾ, ਚੱਲ ਭੇਜੋ ਚਾਹ।
ਆਹ ਤਾਂ ਬਾਬੇ ਨੇ ਸੁਣ ਲਈ ਨਾ, ਦੇਖ ਲੈ।
ਮਾਂ ਦੇਖ ਲੈ, ਹੁਣ ਮਿੰਟ 'ਚ ਪਤਾ ਲੱਗ ਜਾਣਾ ਸੀ ਉਹਨੂੰ। ਧਿਆਨ ਤਾਂ ਰੱਖ ਲਿਆ ਕਰ।
ਨਹੀਂ, ਮੈਨੂੰ ਕੀ ਪਤਾ ਸੀ ਉੱਤੇ ਆ ਕੇ ਖੜ ਜੂ। ਚੱਲ ਗੱਲ ਸੁਣ, ਆਹ ਬਾਬੇ ਨੇ ਦੇਖ ਲੈ ਕੰਮ ਬਣ ਗਿਆ ਨਾ ਪਹਿਲੀਆਂ ਚ ਹੀ। ਇਹੋ ਜਿਹਾ ਮੌਕਾ ਜਮਾ ਨਹੀਂ ਮਿਲਣਾ ਫੇਰ। ਤੂੰ ਇਹਨੂੰ ਚਾਹ ਚ ਘੋਲ ਤੇ ਫੜਾ ਦੇ ਚਾਹ।
ਮਾਂ, ਮੈਨੂੰ ਤਾਂ ਡਰ ਲੱਗਦਾ ਹੈਗਾ, ਤੂੰ ਹੀ ਆਪਦਾ ਜਿਹੜਾ ਕੁਝ ਕਰਨਾ।
ਤੂੰ ਪਾ ਜਾ, ਪਾ ਜਾ, ਡਰ ਲੱਗਦਾ ਇਹੋ ਜਿਹੇ ਕੰਮ ਕਰੂਗੀ। ਫਟਾਫਟ ਕਰ ਦੇ, ਉਰਾਂ ਕਰ।
ਮਾਂ, ਛੇਤੀ ਕਰ ਤੂੰ ਹੀ। ਬਸ ਕਰ ਹੁਣ, ਬਥੇਰਾ ਧੁੱਪ ਦੇ।
ਖੜ ਜਾ। ਆ ਬਾਬੇ ਨੇ ਆ ਜਿਹੜੇ ਅੱਖਰ ਜੇ ਨਾ, ਇਹ ਬਾਬਾ ਕਹਿੰਦਾ ਸਾਰੇ ਉਹ ਕਰ ਦਿਓ। ਆ ਦੇਖ, ਚੱਕ ਗਏ ਨਾ।
ਇਹ ਵਿੱਚ ਨਾ ਤੂੰ ਘੋਲ ਦੀ ਕਿਤੇ, ਜੇ ਉਹਨੂੰ ਪਤਾ ਲੱਗ ਗਿਆ ਨਾ, ਮੇਰੀ ਗੁੱਤਨੀ ਨਹੀਂ ਛੱਡਣੀ।
ਨਹੀਂ ਨਹੀਂ ਘੋਲਦੀ। ਚੱਕ ਚੱਕ, ਤੇ ਆ ਮੇਰੇ ਕੋਲ ਆ, ਜਾ ਤੂੰ ਚਾਹ ਲੈ ਕੇ ਜਾ ਫਟਾਫਟ। ਆ ਮੈਂ ਪਰਾਂ ਸੁੱਟ ਕੇ ਆਉਂਗੀ ਉਧਰ।
ਮੈਂ ਤਾਂ ਫੋਨ ਲੈਣੀ ਆ, ਤੇਰਾ ਕੀ ਹੈ?
ਕੁਛ ਨਹੀਂ ਕਿਹਾ।
ਆ ਇਹਨਾਂ ਨੂੰ ਸਾਂਭ ਕੇ ਰੱਖ ਦੀ।
ਮੈਂ ਸਾਂਭਦੀ ਆ, ਤੂੰ ਜਾ। ਹਾਂ ਲੈ, ਸ਼ੁਕਰ ਹੈ ਮਾਲਕਾ ਤੂੰ ਬਚਾ ਤੇ। ਮੈਂ ਇਹਨੂੰ ਫੜਾ ਤੇ ਸੀ, ਜੇ ਕਿਤੇ ਕਿੱਕਰ ਸੇ ਮੇਰੇ ਹੱਥ 'ਚ ਦੇਖ ਲੈਂਦਾ ਨਾ, ਉਹਦੀ ਕਹਿਣਾ ਵੀ ਮਾਂ ਆ ਕੀ ਹੈ। ਚੱਲ ਵਧੀਆ ਹੋਇਆ ਬਾਬੇ ਨੇ ਛੇਤੀ ਸੁਣ ਲਈ। ਚੱਲ ਹੁਣ ਚਾਹ ਪੀਊਗਾ, ਹੁਣ ਜਿਵੇਂ ਮੇਰੀ ਧੀ ਕਹੂ ਨਾ ਉਵੇਂ ਕੰਮ ਹੋਊਗਾ। ਚੱਲ ਦੇਖਦੀ ਹਾਂ।